ਜਿਹੜੇ ਦਗੜ ਦਲੀਏ, ਮੇਰੀ ਇਹ ਗੱਲ ਸੁਣ ਕੇ ਹੁਣ ਇਹਨਾਂ ਨੂੰ ਮਿਰਚਾਂ ਬਹੁਤ ਲੱਗਣੀਆਂ ਨੇ, ਜਿਹੜੇ ਬਾਦਲ ਦਲੀਏ ਨੇ, ਜਿਹੜੇ ਦਗੜ ਦਲਿਓ ਤੁਸੀਂ ਹਜੇ ਵੀ ਉਹਨਾਂ ਦਾ ਤੁਰਦੇ ਹੋ ਝੰਡੇ ਚੱਕ ਚੱਕ ਕੇ ਕੁੱਤਿਆਂ ਵਾਂਗੂ ਭੌਂਕਦੇ ਹੋ ਤੁਸੀਂ, ਇਹ ਸੁਣ ਲਓ।
ਸ਼ਰਮ ਆਉਂਦੀ ਸਾਨੂੰ ਅੱਜ ਆਪਣੇ ਆਪ ਨੂੰ ਸਿੱਖ ਕਹਿਣ ਲੱਗਿਆਂ ਕਿ ਅਸੀਂ ਸਿੱਖ ਹੋਣ ਦੇ ਵਿੱਚ ਸਾਡਾ ਗੁਨਾਹ ਕੀ ਹੈ ਜੇ ਅਸੀਂ ਸਿੱਖਾਂ ਦੇ ਘਰ 'ਚ ਜਨਮ ਲਿਆ।
ਮੈਂ ਕਹਿੰਦਾ ਇਕੱਠੇ ਕਰਕੇ ਤੱਤੇ ਤੇਲ ਦੇ ਵਿੱਚ ਤਲਣਾ ਚਾਹੀਦਾ ਜੋ ਗੁਰੂ ਸਾਹਿਬ ਨੇ ਕਰੇ ਸੀ, ਐਡੇ ਪਾਪ ਕੀਤੀ ਹੈ ਇਹਨਾਂ ਦੇ, ਰੱਜ ਕੇ ਗੁੰਡਾਗਰਦੀ ਕੀਤੀ ਹੈ। ਗੁੰਡੇ ਨੇ, ਸ਼੍ਰੋਮਣੀ ਕਮੇਟੀ ਨਹੀਂ ਹੈਗੀ ਉੱਥੇ, ਮੁਲਾਜ਼ਮ ਨਹੀਂ, ਸਿੱਖ ਨਹੀਂ ਹੈਗੇ, ਤੇ ਗੁੰਡੇ ਨੇ ਬਾਦਲ ਦੇ ਪਾਲੇ ਹੋਏ, ਧਾਮੀ ਹੋਣਾਂ ਦੇ ਗੁੰਡੇ ਟਾਸਕ ਫੋਰਸ ਸਿੱਖਾਂ ਨੂੰ ਕੁੱਟਣ ਵਾਸਤੇ ਆ ਇਹ। ਸਾਡੀ ਕੋਈ ਨਿੱਜੀ ਲੜਾਈ ਸੀ ਉਹਨਾਂ ਨਾਲ? ਗੁਰੂ ਗ੍ਰੰਥ ਸਾਹਿਬ 328 ਸਰੂਪਾਂ ਦਾ ਹਿਸਾਬ ਕਿਤਾਬ ਮੰਗਦੇ ਸੀ, ਦਾਨ ਦਿੰਦੇ।
328 ਤਾਂ ਇੱਕ ਇਨਕੁਆਇਰੀ ਦਾ ਵਿਸ਼ਾ ਬਣ ਗਏ ਨੇ। ਕਿਹੜੇ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੂਪ ਹਜ਼ਾਰਾਂ ਨਾਲ ਲਾਪਤਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਤੇ ਇਹਨਾਂ ਦੇ ਲੀਡਰਾਂ ਨੇ ਤੇ ਬਾਦਲ ਪਰਿਵਾਰ ਨੇ ਕਰਾਏ ਨੇ।
450 ਸਰੂਪ ਉਹ ਨੇ। ਹੁਣ ਸੁਣ ਲਿਓ ਸ਼੍ਰੋਮਣੀ ਕਮੇਟੀ ਵਾਲੇ, ਜਿਹੜੇ ਉਹਨਾਂ ਦੇ ਬਾਦਲ ਦੀਆਂ ਦੇ ਕੁੱਤੇ ਬਣੇ, ਦੱਲੇ ਬਣੇ ਨੇ ਨਾ, ਸਾਨੂੰ ਮਾੜਾ ਕਹਿੰਦੇ ਨੇ। ਇਹ ਰਿਕਾਰਡ ਆ, 450 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਉਹ ਬੰਦਰਗਾਹ ਦੇ ਉੱਤੇ ਖੜੀ ਬੱਸ ਦੇ ਵਿੱਚ ਉਹ ਸਲਾਬ ਨਾਲ ਖਰਾਬ ਹੋ ਗਏ।
ਅੱਛਾ।
ਉਹਦਾ ਹਿਸਾਬ ਕਿਤਾਬ ਕੌਣ ਦੇਊਗਾ? ਧਾਮੀ ਦੱਸ, ਗੜਗੱਜ ਸਾਹਿਬ ਦੱਸੋ, ਤੁਸੀਂ ਵੀ ਉਹਨਾਂ ਦੇ ਵਿੱਚ ਜਥੇਦਾਰ ਹੋ ਉਹਨਾਂ ਦਾ ਹਿਸਾਬ ਕਿਤਾਬ ਕੌਣ ਦੇਊਗਾ?
ਹੂੰ
ਹਜੇ ਤੁਸੀਂ ਉਹਨਾਂ ਦੇ ਪੱਖ ਪੂਰਦੇ ਹੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ।
ਸਰਕਾਰ ਧੱਕੇ ਨਾਲ FIR ਦਰਜ ਕਰਵਾ ਰਹੀ ਹੈ, ਸਰਕਾਰ ਦੀ ਸ਼ਹਿ ਦੇ ਉੱਤੇ FIR ਦਰਜ ਹੋ ਰਹੀ ਹੈ।
ਐਂ ਕਿਵੇਂ ਸਰਕਾਰ, ਉਹਨਾਂ ਨੇ ਸਿੱਖਾਂ ਦੀ ਮੰਗ ਤੇ ਕਰੀਆਂ ਨੇ, ਸਰਕਾਰ ਨੇ ਨਹੀਂ ਕਰੀ। ਫਿਰ SGPC ਦੀ ਜਿਹੜੀ ਫਿਰ ਇੱਕ ਧਾਹ ਆਈ ਜਿਹਦੇ ਵਿੱਚ 100-150 ਬੰਦਾ ਸੀਗਾ, ਉਹਨਾਂ ਨੇ ਮੈਨੂੰ ਨਾ ਬਾਹਾਂ ਤੋਂ ਫੜ ਕੇ ਮਗਰ ਘੜੀਸ ਕੇ ਫਿਰ ਉਹ ਅੰਦਰ ਲੈ ਗਏ। SGPC ਜਿਹੜਾ ਗੁੰਡਾ ਟਾਸਕ ਫੋਰਸ ਦੇਖੋ ਨਾ, ਉਹਨਾਂ ਦੀ ਫੁਰਤੀ ਦੇਖੋ। ਅਸੀਂ ਤਾਂ ਉਹ ਦੂਜੇ ਗੇਟ ਨਿਕਲਦੇ ਆਏ, ਉਹਨਾਂ ਨੂੰ ਦੂਜੇ ਗੇਟ ਵਿੱਚ ਖਿੱਚ ਕੇ ਅੰਦਰ ਲੈ ਗਏ। 5 ਮਿੰਟਾਂ ਦੇ ਵਿੱਚ ਉਹਨਾਂ ਦੀ ਲੱਤਾਂ ਬਾਹਾਂ ਭੰਨ ਕੇ ਉਹ ਬਾਹਰੇ ਛੱਟ ਗਏ।
ਬਾਅਦ ਅਸੀਂ ਤਾਂ ਬਾਹਰ ਖੜੇ ਸਤਿਨਾਮ ਵਾਹਿਗੁਰੂ ਦਾ ਜਾਪ ਹੀ ਕਰ ਰਹੇ ਸੀ ਤੇ ਉਹਨਾਂ ਨੇ ਸਾਨੂੰ ਫੜਿਆ, ਅੰਦਰ ਲੈ ਗਏ। ਪਹਿਲਾਂ ਸਭ ਤੋਂ ਪਹਿਲਾਂ ਉਹਨੇ ਦਸਤਾਰ ਖੋਲੀ, ਹੋਰ ਕੋਈ ਕੰਮ ਨਹੀਂ ਕੀਤਾ।
ਇਹ ਗੁੰਡਾ ਰਾਜ ਸੀਗਾ ਜੀ ਉਸ ਵੇਲੇ?
ਇਹ ਗੁੰਡਾ ਹੀ ਸੀਗਾ। ਫੋਟੋਆਂ ਨੇ, ਤੁਸੀਂ ਦੇਖ ਸਕਦੇ ਹੋ ਫੋਟੋਆਂ ਕਿਵੇਂ ਹਸਪਤਾਲ ਦੇ ਵਿੱਚ
ਜਿਵੇਂ ਤੁਸੀਂ ਇੱਕ ਫੋਟੋ ਦਿਖਾ ਰਹੇ ਸੀਗੇ, ਬੱਚੇ ਦੀ ਬਾਂਹ ਤੱਕ ਤੋੜ ਦਿੱਤੀ।
ਆਹ ਦੇਖੋ ਆਪ
ਕਰਨ ਵਾਸਤੇ ਆਏ, ਜਦੋਂ ਟਾਸਕ ਫੋਰਸ ਵਾਲਿਆਂ ਨੇ ਸਾਨੂੰ ਘੇਰਾ ਪਾ ਲਿਆ। ਘੇਰਾ ਪਾ ਕੇ ਇਹਨਾਂ ਨੇ ਪਹਿਲਾਂ ਸਾਨੂੰ ਫਲੈਕਸਾਂ ਤੋੜਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਤੇ ਜਿਹੜੇ ਹੈਗੇ ਬੀਬੀ ਵੀ ਸੀਗੀ, ਬੀਬੀਆਂ ਵੀ ਸੀ, ਉਹਨਾਂ ਦੇ ਕੱਪੜੇ ਵੀ ਪਾੜੇ ਨੇ ਇਹਨਾਂ ਨੇ। ਠੀਕ ਆ, ਬੱਚਾ ਉਹਦੇ ਵੀ ਸੱਟਾਂ ਲੱਗੀਆਂ ਨੇ, ਬਹੁਤ ਸੀਗੇ ਇਹਦੇ ਵਿੱਚ ਸਿੰਘ ਸਾਰੇ ਸੀਗੇ, ਕੱਪੜੇ ਪਾੜੇ ਨੇ।
ਅੱਛਾ, ਬੀਬੀਆਂ ਦੇ ਕੱਪੜੇ ਤੱਕ ਪਾੜ ਦਿੱਤੇ।
ਮਰਦੇ ਦਮ ਤੱਕ ਇਹ ਹਿਸਾਬ ਕਿਤਾਬ ਮੰਗਦੇ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਸਰੂਪ ਸਾਨੂੰ ਦੱਸ ਦਿਓ ਕਿੱਥੇ ਨੇ।
ਗੁਰੂ ਸਾਹਿਬ ਦੇ 328 ਸਰੂਪਾਂ ਦਾ ਮਸਲਾ ਰੁਕਿਆ ਨਹੀਂ। ਕਹਿੰਦੇ 2020 ਤੋਂ ਲੈ ਕੇ 25 ਤੱਕ ਦਾ ਸਫ਼ਰ ਕਰਨਾ ਪਿਆ, ਫਿਰ ਕਿਤੇ ਜਾ ਕੇ FIR ਹੋਈ। ਇਹ ਸ਼ੁਰੂਆਤ ਕਿਵੇਂ ਹੋਈ ਸੀਗੀ? ਕਹਿੰਦੇ ਉਸ ਤੋਂ ਪਹਿਲਾਂ ਨਿਹੰਗ ਸਿੰਘ ਉੱਥੇ ਬੈਠੇ SGPC ਦੇ, ਉਹਨਾਂ ਨੇ ਧਰਨਾ ਲਾਇਆ ਕਿ 328 ਸਰੂਪ ਦੱਸੋ ਕਿੱਥੇ ਨੇ। ਪਰ ਇਸ ਤੋਂ ਪਹਿਲਾਂ ਵੀ ਇਸ ਤਰੀਕੇ ਦੀਆਂ ਕਾਰਵਾਈਆਂ ਹੋਈਆਂ ਕਿ ਅੱਗ ਦੀ ਲਪੇਟ ਦੇ ਵਿੱਚ ਕਈ ਪਾਵਨ ਸਰੂਪ ਆ ਚੁੱਕੇ ਸੀਗੇ। ਬਾਬਾ ਰਾਏ ਰਾਜ ਸਾਡੇ ਨਾਲ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਜਦੋਂ ਇਹ ਝੜਪ ਹੋਈ ਸੀਗੀ SGPC ਦੇ ਨਾਲ, ਤਕੜੀ ਜਿਹੜੀ ਝੜਪ ਹੋਈ ਸੀਗੀ ਉੱਥੇ, ਕਿ ਇਹਨਾਂ ਨੇ ਜਦੋਂ ਉੱਥੇ ਧਰਨਾ ਲਾਇਆ ਸੀਗਾ, ਇਹਨਾਂ ਦਾ ਧਰਨਾ ਚੱਲ ਰਿਹਾ ਸੀਗਾ, ਉੱਥੇ ਜਿਹੜੇ ਵੱਡੇ ਵੱਡੇ ਬੋਰਡ ਲਾ ਦਿੱਤੇ, ਪਾਈਪਾਂ ਲਾ ਦਿੱਤੀਆਂ ਕਿ ਵੀ ਕੋਈ ਅੱਗੇ ਸੰਗਤ ਨੂੰ ਪਤਾ ਨਾ ਲੱਗ ਸਕੇ। ਸਾਡੇ ਨਾਲ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਸਲਾ ਕੀ ਸੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਸਲਾ ਕੀ ਸੀਗਾ ਜੀ, ਜਿਸ ਤਰੀਕੇ ਦੇ ਨਾਲ 328 ਸਰੂਪਾਂ ਨੂੰ ਲੈ ਕੇ ਤੁਸੀਂ SGPC ਦੇ ਉੱਥੇ ਜਾਂਦੇ ਹੋ, ਦਰਬਾਰ ਸਾਹਿਬ ਦੇ ਲਵੇ ਬਿਲਕੁਲ ਜਾ ਕੇ ਉੱਥੇ ਪ੍ਰੋਟੈਸਟ ਕਰਦੇ ਹੋ, ਕਾਰਨ ਕੀ ਰਿਹਾ ਤੁਹਾਡਾ ਪ੍ਰੋਟੈਸਟ ਕਰਨ ਦਾ? ਤੇ ਤੁਹਾਡੇ ਕਈ ਨੇ ਸਿੰਘਾਂ ਦੇ ਉੱਤੇ ਕਹਿੰਦੇ ਲਾਠੀਚਾਰਜ ਤੱਕ ਡਾਂਗਾਂ ਨਾਲ ਕੁੱਟਿਆ ਵੀ ਗਿਆ ਸੀ।
ਦੇਖੋ, ਜਿਹੜਾ ਆਪਣਾ 328 ਸਰੂਪ ਦਾ ਮਾਮਲਾ, ਇਹ 2000 ਜਿਹੜਾ ਹੈਗਾ 25 ਚੱਲਦਾ ਹੋਣਾ, ਤਕਰੀਬਨ 9-10 ਸਾਲ ਹੋ ਗਏ ਇਸ ਮਾਮਲੇ ਨੂੰ। ਹੌਲੀ ਹੌਲੀ ਜਿਉਂ-ਜਿਉਂ ਸੰਗਤਾਂ ਨੂੰ ਪਤਾ ਲੱਗਿਆ, 2020 ਦੇ ਵਿੱਚ ਆ ਕੇ ਜਿਹੜਾ ਹੈਗਾ ਉਹ ਪੂਰਾ ਰੌਲਾ ਪੈ ਗਿਆ। ਫਿਰ ਉੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ, ਧਰਨੇ ਪ੍ਰੋਟੈਸਟ ਕੀਤੇ ਵੀ 328 ਸਰੂਪ ਨੇ ਜਿਹੜੇ ਗੁੰਮ ਹੋਏ, ਉਹ ਦੱਸੋ ਕਿੱਥੇ ਗਏ ਨੇ।
ਇਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਸੀਗੀਆਂ, ਤਰ੍ਹਾਂ ਤਰ੍ਹਾਂ ਦੀਆਂ ਜਥੇਬੰਦੀਆਂ ਸੀਗੀਆਂ
ਇਹ ਜਿਹੜਾ ਹੈਗਾ ਇਹਦੇ ਵਿੱਚ ਜਿਵੇਂ ਸਤਿਕਾਰ ਕਮੇਟੀ ਆ, ਭਾਈ ਸੁਖਜੀਤ ਖੋਸਾ, ਭਾਈ ਬਲਵੀਰ ਸਿੰਘ ਮੁੱਸਲ, ਆਪਣੇ ਤਰਲੋਚਨ ਸਿੰਘ ਸੋਹਲ, ਭਾਈ ਪਰਵਾਨਾ ਜੀ, ਹੋਰ ਬਹੁਤ ਸਾਰੇ ਸੀਗੇ, ਲਖਵੀਰ ਸਿੰਘ ਮਾਲਮ ਸਾਹਿਬ, ਤੇ ਉਹਨਾਂ ਸਾਰਿਆਂ ਨੇ ਤੇ ਸਿਰਲੱਥ ਜਿਹੜਾ ਜਥੇਬੰਦੀ ਬਣੀ ਹੋਈ ਆ ਉਹਦੇ ਭਾਈ ਦਿਲਬਾਗ ਸਿੰਘ, ਉਹ ਸਾਰੇ ਸੀਗੇ ਜਿਹੜੇ ਸਿੰਘ, ਉਹਨਾਂ ਨੇ ਇਕੱਠੇ ਹੋ ਕੇ ਇੱਕ ਮੋਰਚਾ ਲਾਤਾ ਫਿਰ ਪੱਕੇ ਤੌਰ ਤੇ। ਉਹਨੂੰ ਪਹਿਲਾਂ ਮੈਨੂੰ ਤੁਹਾਨੂੰ ਦੱਸੋ, ਨਹੀਂ ਦੱਸਿਆ ਉਹਨਾਂ ਨੇ। ਫਿਰ ਜਿਹੜਾ ਹੈਗਾ ਮੋਰਚਾ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਜਿੱਥੇ ਇਹਨਾਂ ਦਫ਼ਤਰ ਆ ਮੁੱਖ, ਉਹਦੇ ਸਾਹਮਣੇ ਇੱਕ ਉਸ ਵੇਲੇ ਜੋੜਾ ਘਰ ਬਣਦਾ ਸੀ, ਤਿਆਰ ਹੋ ਜਾਂਦੀ ਸੀ ਬਿਲਡਿੰਗ ਛੋਟੀ ਜੀ, ਉੱਥੇ ਜਾ ਕੇ ਉਹਨਾਂ ਸਾਹਮਣੇ ਮੋਰਚਾ ਲਾਤਾ ਵੀ ਅਸੀਂ ਇੱਥੇ ਬੈਠੇ ਹਾਂ ਜਿੰਨਾ ਤੇ 328 ਸਰੂਪਾਂ ਦਾ ਤੁਸੀਂ ਦੱਸਦੇ ਨਹੀਂ ਵੀ ਕਿੱਥੇ ਗਏ ਨੇ ਉਹ, ਕਿੱਧਰ ਖੁਰਦ-ਬੁਰਦ ਹੋਏ ਨੇ, ਓਨਾ ਚਿਰ ਅਸੀਂ ਇੱਥੇ ਬੈਠਾਂਗੇ, ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਨਹੀਂ ਹੁੰਦੀ, ਓਨਾ ਚਿਰ ਇਹ ਮੋਰਚਾ ਚੱਲੂਗਾ। ਤੇ ਜਦੋਂ ਮੋਰਚਾ ਲੱਗਾ, ਸੰਗਤ ਦਾ ਰੋਹ ਸੀ, ਗੁਰੂ ਸਾਹਿਬ ਜੀ ਜਿਹੜਾ ਗੁੰਮ ਹੋਣੇ, ਲਾਪਤਾ ਹੋਣਾ, ਪਤਾ ਵੀ ਉੱਥੋਂ ਹੋਵੇ ਜਿਹੜੀ ਸ਼੍ਰੋਮਣੀ ਕਮੇਟੀ ਕੁਰਬਾਨੀਆਂ ਕਰਕੇ ਹੋਂਦ ਚ ਆਈ ਆ, ਉਹ ਸ਼੍ਰੋਮਣੀ ਕਮੇਟੀ ਨੂੰ ਸੇਵਾ ਸੰਭਾਲ ਗੁਰੂ ਘਰਾਂ ਦੀ ਤੇ ਗੁਰੂ ਗ੍ਰੰਥ ਦੀ ਸਾਹਿਬ ਦੀ ਸੇਵਾ ਸੰਭਾਲਣ ਵਾਸਤੇ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆਈ ਸੀ। ਇਹ ਨਹੀਂ ਹੈ ਵੀ ਇਹ ਗੁਰੂ ਸਾਹਿਬ ਦੇ ਨਾਲ ਹੀ ਖਿਲਵਾੜ ਕਰੀ ਜਾਣ।
ਤੁਹਾਨੂੰ ਕਿਉਂ ਲੱਗ ਰਿਹਾ ਸੀ ਕਿ ਖਿਲਵਾੜ ਹੋ ਰਹੀ ਹੈ?
ਦੇਖੋ, ਜਦੋਂ ਸੰਗਤਾਂ ਨੇ ਰਿਕਾਰਡ ਚੈੱਕ ਜਿਹੜਾ ਹੈਗਾ ਸੀਗਾ, ਉਹਦੇ ਵਿੱਚ ਸੰਗਤ ਹੁਣ ਹੌਲੀ ਹੌਲੀ ਜਿਹੜਾ ਉਹ ਪਤਾ ਲੱਗ ਹੀ ਜਾਂਦਾ ਹੈ ਵੀ ਇੱਥੇ ਗੜਬੜ ਹੋਈ ਆ। ਇਹਨਾਂ ਦੇ ਆਪਦੇ ਜਿਹੜੇ ਬੰਦੇ ਨੇ ਉਹਨਾਂ ਨੇ ਆ ਕੇ ਦੱਸਿਆ, ਹੁਣ ਲੋਕਾਂ ਨੂੰ ਜਿਹੜੀ ਸੰਗਤ ਆ ਉਹਨਾਂ ਨੂੰ ਕੀ ਪਤਾ ਵੀ ਇੱਥੇ ਕੋਈ ਗੜਬੜ ਹੋਈ ਆ। ਇਹਨਾਂ ਦੇ ਆਪਦੇ ਬੰਦਿਆਂ ਨੇ ਜਿਹੜੀ ਸੰਗਤ ਦੇ ਵਿੱਚ ਗੱਲਾਂ ਕਰੀਆਂ ਵੀ ਇੱਥੇ ਇੱਥੇ ਰਿਕਾਰਡ ਜਿਹੜੇ ਹੈਗੇ ਸੀ। ਦੇਖੋ ਸ਼੍ਰੋਮਣੀ ਕਮੇਟੀ ਕਈ ਬੰਦੇ ਸਾਰੇ ਨਹੀਂ ਰਿਸ਼ਤੇ ਵਿੱਚ ਇਮਾਨਦਾਰ ਵੀ ਹੁੰਦੇ ਨੇ, ਜਿਨ੍ਹਾਂ ਨੂੰ ਦੁੱਖ ਲੱਗਿਆ ਵੀ ਇਹ ਇਸ ਰਿਕਾਰਡ ਦੇ ਵਿੱਚ ਜਿਹੜਾ ਗੁਰੂ ਸਾਹਿਬ ਦਾ ਉਹ ਹੋਇਆ ਵਾ, ਜਿਹੜਾ ਗੁੰਮ ਹੋਏ ਨੇ, ਇਹ ਸੰਗਤਾਂ ਤੱਕ ਜਿਹੜੀ ਜਾਣਕਾਰੀ ਹੈ ਇਹ ਦਿੱਤੀ। ਫਿਰ ਜਦੋਂ ਹੌਲੀ ਹੌਲੀ ਪਤਾ ਲੱਗਿਆ ਫਿਰ ਉਹ ਮੋਰਚਾ ਲੱਗ ਗਿਆ। ਇਹਨਾਂ ਨੇ ਇੰਨਾ ਜਿਹੜਾ ਹੈਗਾ ਉਹਦੇ ਵਿੱਚ ਆ ਕੇ ਸਾਰਾ ਕੁਝ ਬੁਖਲਾਹਟ ਦੇ ਵਿੱਚ ਆ ਗਏ ਵੀ ਮੋਰਚਾ ਲੱਗ ਗਿਆ, ਸਾਡੀ ਬੇਇੱਜ਼ਤੀ ਹੈ ਇਹਦੇ ਵਿੱਚ। ਇਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਿਹੜਾ ਹੈਗਾ ਸਥਾਨ ਪਾਵਨ ਲੰਗਰ ਬਣਿਆ ਹੋਇਆ, ਉੱਥੋਂ ਲੈ ਕੇ ਵੱਡੀਆਂ ਵੱਡੀਆਂ ਜਿਹੜੀਆਂ ਕੰਧਾਂ ਕਰਤੀਆਂ, ਗੇਟ ਉਹਦੀਆਂ ਆਪਣੇ ਟੀਨ ਲਾਤਾ ਬੜੇ ਵਿੱਚ ਇੱਥੇ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ ਹਰ ਰੋਜ਼ ਸੰਗਤ ਆਉਂਦੀ ਆ, ਉੱਥੇ ਵੱਡੇ ਵੱਡੇ ਲੀਡਰ ਵੀ ਆਉਂਦੇ ਨੇ, ਬਾਹਰੋਂ ਵੀ ਜਿਹੜੇ ਆਉਂਦੇ ਨੇ ਵਿਦੇਸ਼ੀ ਨੇ, ਵੀ ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਇਹ ਕਿਉਂ ਬੈਠੇ ਨੇ, ਸਾਡੀ ਤੋਹੀਨ ਆ ਐਡੇ।
ਟੀਨ ਜੇ ਲਾਤੇ।
ਇਹਨਾਂ ਨੇ ਬੇਇੱਜ਼ਤੀ ਮਹਿਸੂਸ ਕੀਤੀ ਵੀ ਧਰਨਾ ਕਾਹਦੇ ਵਾਸਤੇ ਲਿਆ, 328 ਸਰੂਪਾਂ ਦਾ ਲੱਗਿਆ ਵੀ ਇਹ ਵੀ ਇਹਨਾਂ ਨੇ ਗਾਇਬ ਕਰਤੇ।
ਇਹ SGPC ਨੇ ਲਵਾਤੀ ਸੀ?
ਲਵਾਏ SGPC ਨੇ, ਇੰਨਾ ਕੁ ਉੱਥੇ ਰਾਹ ਰੱਖਿਆ ਸੀ ਵੀ ਜਿਹਦੇ ਵਿੱਚ ਦੀ ਕੋਈ ਬੰਦਾ ਲੰਘਦਾ ਸੀਗਾ, ਵੀ ਆਉਣ ਵਾਲੇ ਨੂੰ ਪਤਾ ਲੱਗੇ ਵੀ ਇੱਥੇ ਧਰਨਾ ਲੱਗਿਆ ਹੋਇਆ 328 ਸਰੂਪਾਂ ਦਾ, ਸਿੱਖ ਹਿਸਾਬ ਕਿਤਾਬ ਮੰਗ ਰਹੇ ਨੇ ਸ਼੍ਰੋਮਣੀ ਕਮੇਟੀ ਤੋਂ। ਐਡੀ ਇਹਨਾਂ ਨੇ ਬੇਸ਼ਰਮਗੀ ਮੰਨੀ, ਉੱਥੇ ਟੀਨ ਦੇ ਕੰਧਾਂ ਕਰਤੀਆਂ। ਇਹ ਇਹੋ ਜਿਹੇ ਨੇ ਸ਼੍ਰੋਮਣੀ ਕਮੇਟੀ ਵਾਲੇ। ਤੇ ਜਦੋਂ 15-20 ਦਿਨ ਫਿਰ ਉੱਥੇ ਝੜਪਾਂ ਵੀ ਹੋਏ, ਨਿਹੰਗ ਸਿੰਘ ਫੱਟੜ ਵੀ ਹੋਏ, ਦਮਾਲੇ ਵੀ ਸਿੰਘਾਂ ਦੇ ਵਧੇ ਉਸ ਦੌਰਾਨ 10-15 ਦਿਨਾਂ ਦੇ ਅੰਦਰ ਜਦੋਂ ਮੋਰਚਾ ਲੱਗਿਆ।
ਇਹ ਵੀ ਸੁਣਨ ਦੇ ਵਿੱਚ ਆਇਆ ਕਿ ਜਦੋਂ ਇਹ ਪੋਸਟਰ ਉੱਥੇ ਲਾਏ ਗਏ ਤੁਹਾਡੇ ਵੱਲੋਂ ਕਿ 328 ਸਰੂਪਾਂ ਦੇ ਦੱਸੋ ਹਿਸਾਬ ਕਿਤਾਬ ਦਿਓ, ਉਹਦੇ ਵਿੱਚ ਇਕੱਲੇ 328 ਸਰੂਪ ਨਹੀਂ, ਹੋਰ ਵੀ ਸਰੂਪ ਸੀਗੇ, ਹੱਥ ਲਿਖਤ ਜਿਹੜੇ ਸੋਨੇ ਦੇ ਸੀਗੇ।
ਹੋਰ ਵੀ ਤੁਹਾਨੂੰ ਦੱਸਦੇ ਹਾਂ, ਸਾਰਾ ਕੁਝ ਦੱਸਾਂਗੇ ਤੁਹਾਨੂੰ ਵੀ ਉੱਥੇ ਹੋਰ ਹੋਰ ਜਿਹੜੇ ਮਸਲੇ ਸੀ। ਜਿਵੇਂ ਜਿਵੇਂ ਉਹ ਮੋਰਚਾ ਚੱਲਦਾ 15-20 ਦਿਨ ਲੰਘ ਗਏ, 15-20 10-15 ਦਿਨਾਂ ਦੇ ਵਿੱਚ ਝੜਪਾਂ ਵੱਡੀਆਂ ਹੋਈਆਂ, ਜਿਹਦੇ ਵਿੱਚ ਸਿੰਘ ਫੱਟੜ ਹੋਏ, ਨਿਹੰਗ ਸਿੰਘਾਂ ਦਮਾਲੇ ਵੀ ਲੱਥੇ। ਇਹਨਾਂ ਨੇ ਦਮਾਲੇ ਵੀ ਲਾਏ। ਇਸ ਜਿਹੜੀ ਗੁੰਡਾ ਠੱਸ ਪੁਲਿਸ ਤਾਂ ਸ਼੍ਰੋਮਣੀ ਕਮੇਟੀ ਦੀ ਭਰਤੀ ਕਰੀ ਹੈ ਸਿੱਖਾਂ ਨੂੰ ਕੁੱਟਣ ਵਾਸਤੇ ਆ ਉਹ, ਹੋਰ ਨਹੀਂ ਕਿਸੇ ਨੂੰ ਕਹਿੰਦੇ। ਹੋਰ ਚਾਹੇ ਕੋਈ ਉੱਥੇ ਨੱਚ ਕੇ ਰੀਲਾਂ ਬਣਾ ਜੇ, ਚਾਹੇ ਕੋਈ ਉੱਥੇ ਕੁਝ ਵੀ ਕਰ ਜੇ, ਉਹਨੂੰ ਨਹੀਂ ਕਹਿੰਦਾ।
ਪਰ ਉਹ ਵੀ ਤਾਂ ਸਿੱਖ ਹੀ ਨਹੀਂ, ਉਹਨਾਂ ਦੇ ਵੀ ਤਾਂ ਸਿਰਾਂ ਤੇ ਦਸਤਾਰਾਂ ਸਜਾਈਆਂ।
ਜੇ ਉਹ ਸਿੱਖ ਦੇਖਣ ਕਰਕੇ ਉਹਨਾਂ ਦੇ ਉਹ ਕਹਿੰਦੇ ਸਿੱਖ ਨੇ ਪੱਗਾਂ ਬੰਨ੍ਹਣ ਕਰਕੇ ਕੋਈ ਸਿੱਖ ਨਹੀਂ ਬਣ ਜਾਂਦਾ, ਜਿਹਦਾ ਮਾਨ ਖਰਾਬ ਹੋ ਜੇ। ਜੇ ਉਹ ਸਿੱਖ ਹੁੰਦੇ, ਗੁਰੂ ਸਾਹਿਬ ਦੇ 328 ਸਰੂਪ ਗੁੰਮ ਹੋਏ ਸੀ, ਉਹ ਉਦੋਂ ਹੀ ਜਾ ਕੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਕਵਰ ਕਰਦੇ, ਉਹਨਾਂ ਨੂੰ ਸਖਤ ਸਜ਼ਾ ਦਿੰਦੇ, ਉਹਨਾਂ ਤੇ FIR ਦਰਜ ਹੁੰਦੀ। ਪਰ ਉਹ ਸਿੱਖ ਨਹੀਂ, ਉਹਨਾਂ ਨੂੰ ਤਾਂ ਇਹ ਉਹਨਾਂ ਨੂੰ ਸਾਡੇ ਸ਼੍ਰੋਮਣੀ ਕਮੇਟੀ ਦੀ ਬਦਨਾਮੀ ਹੋ ਰਹੀ ਆ। ਉਹਨਾਂ ਨੇ ਜਿਹੜੇ ਸਿੱਖ ਸੀ ਇਨਸਾਫ ਮੰਗਦੇ ਉਹਨਾਂ ਨੂੰ ਗਲਤ ਠਹਿਰਾਇਆ। 15-20 ਦਿਨਾਂ ਬਾਅਦ ਫਿਰ ਜਿਹੜਾ ਹੈਗਾ ਉਦੋਂ ਝੜਪ ਹੋਈ, ਉਹ ਸਾਰਾ ਹੌਲੀ 15-20 ਦਿਨ ਜਦੋਂ ਗੁਜ਼ਰੇ ਸੰਗਤਾਂ ਦੇ ਵਿੱਚ ਸੰਗਤ ਆਵਾਜਾਈ ਉਹ ਚੱਲ ਵੀ ਮੋਰਚਾ ਚੱਲ ਪਿਆ, ਸੰਗਤ ਆਉਣ ਲੱਗ ਗਈ। ਫਿਰ ਇਹਨਾਂ ਨੇ ਬਾਅਦ ਚ ਉਹ ਜਿਹੜੇ ਹੈਗੇ ਟੀਨ ਹਟਾਏ 15-20 ਦਿਨਾਂ ਬਾਅਦ, ਫਿਰ ਸੰਗਤ ਆਉਣ ਜਾਣ ਲੱਗੀ। ਜਦੋਂ 40 ਦਿਨ ਉਸ ਮੋਰਚੇ ਦੇ ਗੁਜ਼ਰ ਲੰਘੇ, ਕਿਉਂ ਮੋਰਚਾ ਚੱਲਦਾ ਸੀ, ਕੋਈ ਨਾ ਕੋਈ ਢਾਡੀ ਜਥਾ ਲੱਗਦਾ ਸੀ, ਬੁਲਾਰੇ ਹਰ ਰੋਜ਼ ਆਉਂਦੇ ਸੀਗੇ। ਉਸ ਵੇਲੇ ਗੋਬਿੰਦ ਲੌਂਗੋਵਾਲ ਜਿਹੜਾ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦਾ ਉਸ ਟਾਈਮ, ਤੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀਗੇ। ਤੇ ਉਹ ਸਾਰਾ ਜਦੋਂ ਸਿਸਟਮ ਚੱਲਿਆ, ਫਿਰ 40ਵੇਂ 41ਵੇਂ ਦਿਨ ਇਹਨਾਂ ਨੇ ਕੀ ਕਰਿਆ, ਆਪਦੀ ਟਾਸਕ ਫੋਰਸ ਮੰਗਾ ਲਈ। ਤਕਰੀਬਨ 2-2,500 ਬੰਦਾ, ਤਿੰਨ ਲਾ ਲਓ, ਦੋ ਲਾਓ, ਉਹ ਗੁੰਡਾ ਜਿਹੜੀ ਗੁੰਡਾ ਫੋਰਸ ਆ ਜਿਹੜੀ ਇਹਨਾਂ ਦੀ ਰੱਖੀ ਹੋਈ ਆ ਕੁੱਟਣ ਵਾਸਤੇ, ਇਹਨੇ ਵੀ ਅੱਜ ਮੋਰਚਾ ਚੁਕਾਉਣਾ। ਤੇ ਉੱਥੇ ਫਿਰ ਆ ਕੇ ਆਉਣ ਸਾਰ ਉਦੋਂ ਭਾਈ ਸਾਂਤ ਦਾ ਜਿਹੜਾ ਢਾਡੀ ਜਥਾ ਲੱਗੇ, 12 12:15 ਵਜੇ ਦਾ ਟਾਈਮ ਸੀ, ਸਿਆਲ ਦੇ ਅੱਜ ਕੱਲ੍ਹ ਦੇ ਨਵੰਬਰ ਦਾ ਮਹੀਨਾ ਸੀ, ਦਿਨ ਸੀਗੇ ਸਿਆਲੂ ਦਿਨ। ਤੇ ਜਦੋਂ ਉਹ ਮੋਰਚਾ ਹਜੇ ਇੱਕੋ ਨੇ ਪਹਿਲੀ ਵਾਰ ਗਾ ਰਿਹਾ ਸੀ, ਜਦ ਨੂੰ ਇਹਨਾਂ ਦਾ ਹਬੜ ਦਬੜ ਕਰਦੇ ਜਿਹੜੇ ਇਹ ਸ਼੍ਰੋਮਣੀ ਕਮੇਟੀ ਦੇ ਉਹ ਟਾਸਕ ਫੋਰਸ ਆਈ, ਉਹਨਾਂ ਨੇ ਆਉਣ ਸਾਰ ਜਿਹੜੇ ਲਿਖਿਆ ਹੋਇਆ ਸੀ ਵੀ 328 ਸਰੂਪ ਗੁੰਮ ਨੇ, ਸ਼੍ਰੋਮਣੀ ਕਮੇਟੀ ਦੱਸੇ, ਹੋਰ ਵੀ ਜਿਹੜਾ ਕੁਛ ਲਿਖੇ ਹੋਏ ਤੇ ਸਾਰਾ ਕੁਛ, ਉਹ ਜਿਹੜੇ ਬੈਨਰ ਲੱਗੇ ਸਾਰੇ ਉਹਨਾਂ ਨੇ ਆਉਣ ਸਾਰ ਪਾੜਨੇ ਸ਼ੁਰੂ ਕਰਤੇ। ਜਿਹੜੇ ਮਾਈਕ ਦੀਆਂ ਤਾਰਾਂ ਨੇ ਉਹ ਪੱਟਤੀਆਂ, ਹਫੜਾ ਦਫੜੀ ਵਿੱਚ ਗਈ। ਜਿਹੜੇ ਉੱਥੇ ਸਿੰਘ ਸੀਗੇ ਉਹਨਾਂ ਨੇ ਵਿਰੋਧ ਕੀਤਾ, ਉਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ ਇਹਨਾਂ ਨੇ। ਤੇ ਭਾਈ ਦਿਲਬਾਗ ਸਿੰਘ ਵੀ ਉੱਥੇ ਹੀ ਸਿਰਲੱਥ ਵਾਲਿਆਂ ਦਾ, ਖੋਸਾ ਵੀ ਉੱਥੇ ਹੀ ਸੀਗਾ, ਹੋਰ ਵੀ ਉੱਥੇ ਸਿੰਘ ਸੀਗੇ। ਜਾਣੀ ਤਕਰੀਬਨ ਸਾਡੀ ਤਕਰੀਬਨ ਜਿਹੜੀ ਗਿਣਤੀ ਸੀ ਉਹ 20-25 ਸਿੰਘਾਂ ਦੀ ਸੀ, ਵਿੱਚ ਬੀਬੀਆਂ ਵੀ ਸੀ, ਕੁਛ ਬੱਚੇ ਵੀ ਸੀ ਉਹਦੇ।
ਉਧਰੋਂ ਕਿੰਨੇ ਬੰਦੇ ਸੀ?
ਉਹਨਾਂ ਕੋਲ 2-3 ਹਜ਼ਾਰ ਬੰਦਾ ਆ ਗਿਆ, ਇਕੱਠਾ ਹੀ ਆ ਗਿਆ, ਇਕੱਠਾ ਲੱਖ ਲੱਖ ਤੋਂ ਉਹਨਾਂ ਇਕੱਠੇ ਆ ਗਿਆ ਵੀ ਅੱਜ ਛੱਡਣਾ ਹੀ ਮੋਰਚਾ ਚੁਕਾਈ ਦੇਣਾ, ਜੇ ਰੋਜ਼ ਰੋਜ਼ ਇਹਦੀ ਕਿਚ ਕਿਚ ਕਰਦੇ ਨੇ, ਇਹ ਤੁਹਾਨੂੰ ਭਜਾਓ ਕੁੱਟ ਕੇ।
ਇਕੱਠੇ 2-3 ਹਜ਼ਾਰ ਚੜ੍ਹ ਕੇ ਆ ਗਏ। ਉੱਥੋਂ ਇਹ ਚ ਮੇਨ ਮੋਹਤਬਰ ਬੰਦੇ ਵੀ ਸੀਗੇ SGPC ਦੇ ਜਾਂ ਟਾਸਕ ਫੋਰਸ ਵਾਲੇ ਸੀਗੇ?
ਵਿੱਚ ਸੀਗੇ ਪੂਰੇ ਕੋਨੇ ਹੋਣੀ ਸੀ ਸਾਰੇ ਜਿਹੜੇ ਹੈਗੇ ਸੀ ਉਹਨਾਂ ਦੇ ਇਹਨਾਂ ਹੈਗੇ ਨੇ, ਉਹ ਹੈਗੇ ਸੀ ਵਿੱਚ, ਉਹ ਸਾਰੇ ਉਹਨਾਂ ਦੇ ਬੰਦੇ ਸੀਗੇ।
ਜਿਨ੍ਹਾਂ ਦੇ ਹੁਣ FIR ਦੇ ਵਿੱਚ ਨਾਮ
ਗੁੰਡਾ ਦਾ ਹੈਗਾ, ਸਾਰੇ ਗੁੰਡੇ ਪਾਲ ਰੱਖੇ, ਗੁੰਡੇ ਹੀ ਨੇ ਬੈਠੇ ਉਹ, ਹੋਰ ਕੀ, ਉਹ ਸਿੱਖ ਥੋੜੋ ਨੇ, ਗੁੰਡੇ ਨੇ ਉਹ।
ਇਹ 'ਚ ਲੌਂਗੋਵਾਲ ਵੀ ਆਏ, ਡਾਕਟਰ ਸਰੂਪ ਸਿੰਘ?
ਲੌਂਗੋਵਾਲ ਉਦੋਂ ਵਿੱਚ ਨਹੀਂ ਆਇਆ, ਲੜਾਈ ਦੇ ਵਿੱਚ ਨਹੀਂ ਆਇਆ। ਲੌਂਗੋਵਾਲ ਥੋੜ੍ਹਾ ਆਉਂਦਾ ਸੀਗਾ, ਉਹਨੇ ਆਪਦੇ ਬੰਦੇ ਟਾਸਕ ਫੋਰਸ ਭੇਜੀ, ਉਹਦੇ ਜਿਹੜੇ ਹੋਰ ਮੈਨੇਜਰ ਮੂਜਰ ਸੀ ਉਹ ਆਏ ਸੀ। ਤੇ ਸਾਨੂੰ ਫੜ ਕੇ ਉਹ ਪਰੇ ਬਾਬੇ ਟੱਲ ਦੇ ਛੱਡਿਆ ਵੀ ਤੁਹਾਡੇ ਨਾਲ ਕੋਈ ਰੌਲਾ ਨਹੀਂ, ਤੁਸੀਂ ਪਰੇ ਜਾਓ। ਉਸ ਤੋਂ ਬਾਅਦ ਸਾਰਿਆਂ ਨੂੰ ਉਹਨਾਂ ਜਿਹੜੇ ਇਹ ਲੜਾਈ ਹੋਈ ਕੁੱਟੇ। ਫਿਰ ਜਦੋਂ ਉਸ ਤੋਂ ਬਾਅਦ ਥੋੜ੍ਹਾ ਘੰਟਾ ਠਹਿਰਿਆ, ਸਾਰੇ ਬੰਦਰ ਅੰਦਰ ਬੰਦ ਕਰਤੇ, ਚੱਕ ਚੱਕ ਕੇ ਕੋਈ ਕਿਸੇ ਕਮਰੇ 'ਚ, ਕੋਈ ਕਿਸੇ ਕਮਰੇ 'ਚ ਕੁੱਟ ਕੇ ਬੰਦ ਕਰਤਾ। ਫਿਰ ਲੋਕਾਂ ਦਾ ਰੋਹ ਚੜ੍ਹ ਗਿਆ, ਪੱਤਰਕਾਰ ਆਉਣ ਲੱਗ ਗਏ। ਜਦੋਂ ਫਿਰ ਉਸ ਤੋਂ ਬਾਅਦ ਫਿਰ ਘੰਟੇ ਡੇਢ ਘੰਟੇ ਬਾਅਦ ਸਾਨੂੰ ਪਤਾ ਲੱਗਿਆ ਵੀ ਹੁਣ ਪੱਤਰਕਾਰ ਵੀ ਆਏ। ਫਿਰ ਮੈਂ ਉੱਥੋਂ ਬਾਬੇ ਟੱਲ ਕੰਨੀਓਂ ਆ ਕੇ ਫਿਰ ਮੈਂ ਰੌਲਾ ਪਾਉਣਾ ਸ਼ੁਰੂ ਕੀਤਾ। ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਵੀ ਹੁਣ ਕਿੱਥੇ ਗਿਆ ਪੰਥ, ਇੱਥੇ ਜਿਹੜੇ ਸਰੂਪ ਗੁਰੂ ਸਾਹਿਬ ਦੇ ਮੰਗਦੇ ਨੇ ਹਿਸਾਬ ਕਿਤਾਬ, ਉਹਨਾਂ ਦੀ ਲੱਤਾਂ ਤੋੜਤੀਆਂ। ਉਸੇ ਟਾਈਮ ਜੋਗਰਾਜ ਵੀ ਉੱਥੇ ਆਇਆ। ਤੇ
ਇਹ 'ਚ ਸਾਰੇ ਤੇ ਜਦੋਂ ਜੋਗਰਾਜ ਆਏ, ਜੋਗਰਾਜ ਹੋਰਾਂ ਦਾ ਕੀ ਵਿੱਚ ਇੱਕੋਦਮ ਬਣਿਆ?
ਉਹ ਤਾਂ ਕਦੇ ਉਹ ਕੁਦਰਤ ਕੋਈ ਮੱਥਾ ਟੇਕਣ ਆਇਆ ਹੋਊਗਾ, ਉਹ ਉਧਰੋਂ ਆਉਂਦਾ ਸੀਗਾ ਦਰਬਾਰ ਸਾਹਿਬ ਕੰਨੀ। ਜਦੋਂ
ਉਹਨਾਂ ਨੂੰ ਪਤਾ ਸੀ ਕਿ 328 ਸਰੂਪਾਂ ਨੂੰ ਲੈ ਕੇ ਬੈਠੇ ਹੋ ਤੁਸੀਂ?
ਇਹ ਉਹਨਾਂ ਨੂੰ ਹੋ ਸਕਦਾ ਨਾ ਪਤਾ ਹੋਵੇ, ਜੇ ਆਪਾਂ ਦੇਖੋ ਜਦੋਂ ਸਾਰੇ ਸੰਸਾਰ 'ਚ ਚੱਲਦੀਆਂ ਚਰਚਾਵਾਂ, ਪਰ ਉਸ ਟਾਈਮ ਸਾਰਾ ਕੁਝ ਉਹਨਾਂ ਨੇ ਜਿਹੜਾ ਹੈਗਾ ਸੀ ਮੋਰਚੇ ਦਾ, ਉਹ ਇਹ ਨਹੀਂ ਸੀ ਪਤਾ ਲੱਗਦਾ ਵੀ ਉੱਥੇ ਹੈਗਾ ਸੀ ਮੋਰਚਾ। ਇੱਕ ਘੰਟੇ ਦੇ ਅੱਧੇ ਘੰਟੇ ਦੇ ਵਿੱਚ ਉਹਨੇ ਸਾਰਾ ਸਫਾਈ ਕਰਤੀ ਤੇ ਵੀ ਇੱਥੇ ਮੋਰਚਾ ਲੱਗੇ ਨਹੀਂ ਸੀ, ਕਿਸੇ ਕੁਝ ਨਹੀਂ ਸੀ, ਸਾਰਾ ਕੁਝ ਸਾਫ਼ ਕਰਤਾ ਉਹਨਾਂ ਨੇ।
ਲੱਗਿਆ ਨਹੀਂ। ਤੁਸੀਂ ਕੀਤੀ ਜੋਗਰਾਜ ਨੂੰ ਅਪੀਲ ਕਿ ਤੁਸੀਂ ਐਕਟਰ ਹੋ, ਤੁਸੀਂ ਕਲਾਕਾਰ ਹੋ, ਤੁਸੀਂ ਆਵਾਜ਼ ਰੱਖੋ?
ਤੇ ਅਸੀਂ ਕਿਹਾ, ਮੈਂ ਕਿਹਾ, ਮੈਂ ਦੱਸਿਆ, ਮੈਂ ਕਿਹਾ ਉਹਨੂੰ ਵੀ ਐਂ ਕਰਕੇ ਗੱਲਬਾਤ ਹੋ ਗਈ ਆ, ਹੁਣੇ ਹੁਣੇ ਇੱਥੇ ਸਿੰਘਾਂ ਦਾ ਪੰਗਾ ਪੈ ਕੇ ਹਟਿਆ, ਇਹਨਾਂ ਨੇ ਲੱਤਾਂ ਬਾਹਾਂ ਤੋੜ ਕੇ ਸਾਰੇ ਸਿੰਘ ਅੰਦਰ ਬੰਦ ਕਰਤੇ। ਉਹ ਗੱਲਾਂ ਸੁਣਦਾ ਰਿਹਾ, ਉਹ ਫਿਰ ਉਸ ਤੋਂ ਬਾਅਦ ਚਲਿਆ ਗਿਆ। ਫਿਰ ਜਦੋਂ ਇਕੱਠ ਉਹਦੇ ਪੱਤਰਕਾਰ ਜ਼ਿਆਦਾ ਕਿ ਮੈਂ ਬਹੁਤਾ ਜ਼ਿਆਦਾ ਰੌਲਾ ਪਾਇਆ, ਫਿਰ SGPC ਦੀ ਜਿਹੜੀ ਫਿਰ ਇੱਕ ਧਾਹ ਆਈ ਜਿਹਦੇ ਵਿੱਚ 100-150 ਬੰਦਾ ਸੀਗਾ, ਉਹਨਾਂ ਨੇ ਮੈਨੂੰ ਨਾ ਬਾਹਾਂ ਤੋਂ ਫੜ ਕੇ ਮਗਰ ਘੜੀਸ ਕੇ ਫਿਰ ਉਹ ਅੰਦਰ ਲੈ ਗਏ।
ਤੁਹਾਨੂੰ ਵੀ ਘੜੀਸ ਲਿਆ?
ਘੜੀਸ ਕੇ ਲੈ ਗਏ, ਅੰਦਰ ਹੀ ਲੈ ਗਏ ਸਾਰਾ, ਉੱਥੇ ਸਾਨੂੰ ਜਾ ਕੇ ਉੱਥੇ ਅੰਦਰ ਬੰਦ ਕਰਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਜਦੋਂ ਫਿਰ ਸੰਗਤਾਂ ਦੇ ਵਿੱਚ ਇਹ ਵੀਡੀਓ ਗਈਆਂ, ਰੋਹ ਹੋ ਗਿਆ, ਸੰਗਤ ਬਹੁਤ ਜ਼ਿਆਦਾ ਜਿਹੜੀ ਹੈਗੀ ਉਹ ਇਕੱਠ ਹੋ ਗਿਆ। ਸ਼ਾਮ ਨੂੰ ਹੋ ਗਈ, ਹਨੇਰਾ ਹੋ ਗਿਆ ਜਦੋਂ ਤਕਰੀਬਨ 7, 7:30 ਵਜੇ ਦਾ ਮੇਰੇ ਹਿਸਾਬ ਨਾਲ ਟਾਈਮ ਹੋ ਗਿਆ, ਵੀ ਹੁਣ ਕਹਿੰਦੇ ਵੀ ਇਹ ਕੁੱਟੇ ਜ਼ਿਆਦੇ ਗਏ, ਪੁਲਿਸ ਵੀ ਆ ਗਈ, ਵੀ ਲੋਕਾਂ 'ਚ ਰੋਹ ਵੱਧ ਗਿਆ, ਵੀ ਇਹਨਾਂ ਨੂੰ ਹਸਪਤਾਲ ਜਿਹੜੇ ਬੰਦੇ ਨੇ ਇਹਨੂੰ ਹਸਪਤਾਲ ਲੈ ਕੇ ਚੱਲੋ। ਫਿਰ ਸਾਰੇ ਬੰਦਿਆਂ ਨੂੰ ਉਹਨੇ ਗੱਡੀਆਂ ਮੰਗਾ ਲਈਆਂ ਵੀ ਹਸਪਤਾਲ ਲੈ ਕੇ ਜਾਵਾਂਗੇ। ਪਰ ਉਹ ਹਸਪਤਾਲ ਅਸੀਂ ਕਿਹਾ ਵੀ ਤੁਹਾਡੀ ਗੱਡੀਆਂ 'ਚ ਚੜ੍ਹਨਾ, ਅਸੀਂ ਤਾਂ ਆਪ ਹੀ ਜਾਵਾਂਗੇ।
ਅੱਛਾ, SGPC ਵਾਲੇ ਕਹਿੰਦੇ ਤੁਹਾਨੂੰ ਹਸਪਤਾਲ ਦਾਖਲ ਕਰਾ ਦਿੰਦੇ ਤੁਸੀਂ ਬੈਠੇ ਨਹੀਂ?
ਹਸਪਤਾਲ ਦਾਖਲ ਗੱਡੀਆਂ ਲੈ ਪੁਲਿਸ ਨੇ ਮੰਗਾ ਲਈਆਂ। ਅਸੀਂ ਨਹੀਂ ਬੈਠੇ ਵੀ।
ਬਹਿ ਜਾਂਦੇ ਤੁਸੀਂ, ਕਿਉਂ ਨਹੀਂ ਬੈਠੇ?
ਕਿਉਂ ਬੈਠੀਏ ਉਹਨਾਂ ਨਾਲੇ ਸਾਨੂੰ ਕੁੱਟਣ ਵਾਲੇ ਖਬਰ ਉਹ ਕਿੱਥੇ ਲੈ ਕੇ ਜਾਂਦੇ, ਉਹਨਾਂ ਦਾ ਕੀ ਦੁਬਾਰਾ। ਉਹ ਫਿਰ ਬਾਹਰੇ ਸੰਗਤ ਬਹੁਤ ਜ਼ਿਆਦਾ ਖੜੀ ਸੀ, ਉਹਨਾਂ ਨੇ ਫਿਰ ਗੇਟ ਖੋਲ੍ਹਤੇ, ਫਿਰ ਅਸੀਂ ਪੈਦਲ ਹੀ ਹੋ ਗਏ। ਸੰਗਤ ਜੈਕਾਰੇ ਛੱਡਦੀ ਸੀ, ਸਾਰੇ ਸਿੰਘਾਂ ਨੇ ਵੀ ਜੈਕਾਰੇ ਛੱਡੇ, ਅਸੀਂ ਵੀ ਜੈਕਾਰੇ ਸਾਰੇ ਸਿੰਘਾਂ ਨੇ ਛੱਡੇ। ਉੱਥੋਂ ਫਿਰ ਜਿਹੜੇ ਜਿਹੜੇ ਕਈ ਕੁੱਟੇ ਹੋਏ ਸੀ ਚੱਕ ਕੇ ਐਂ ਫੜੀ ਆਉਂਦੇ ਸੀਗੇ ਸਾਨੂੰ ਵੀ। ਉਹ ਜਦੋਂ ਫਿਰ ਬਾਹਰੇ ਆ ਕੇ ਕਈ ਬੰਦੇ ਉਹਨਾਂ ਵਿੱਚ ਤਰਲੋਚਨ ਸਿੰਘ ਸੋਹਲ ਸੀ ਜਿਹੜਾ, ਹੋਰ ਕਈ ਬੰਦੇ ਸੀਗੇ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ। ਉਹ ਜਦੋਂ ਬਾਹਰ, ਜਦੋਂ ਸਾਨੂੰ ਅੰਦਰ ਬੰਦ ਕਰ ਰੱਖਿਆ ਸੀ, ਉਹ ਬਾਹਰੇ ਆ ਕੇ ਨਾਅਰੇਬਾਜ਼ੀ ਕਰਦੇ ਸੀ। ਉਹਨਾਂ ਨੂੰ ਪਤਾ ਵੀ ਇਹ ਰੋਜ਼ ਮੋਰਚੇ ਤੇ ਆਉਂਦੇ ਨੇ, ਉਹਨਾਂ ਨੇ ਉਹ ਬੰਦੇ ਨਿਗਾਹ 'ਚ ਰੱਖੇ। ਜਦੋਂ ਸਾਨੂੰ ਅਸੀਂ ਬਾਹਰੇ ਆ ਗਏ, ਉਹ SGPC ਜਿਹੜਾ ਗੁੰਡਾ ਟਾਸਕ ਫੋਰਸ ਦੇਖੋ ਨਾ, ਉਹਨਾਂ ਦੀ ਫੁਰਤੀ ਦੇਖੋ, ਉਹਨਾਂ ਨੇ ਉਹ 15 ਜਿਹੜਾ 8 5 7 ਸਿੰਘ ਸੀਗੇ ਉਹ ਸਾਰੇ ਨਾਲ ਦੀ ਨਾਲ ਅੰਦਰ, ਅਸੀਂ ਤਾਂ ਉਹ ਦੂਜੇ ਗੇਟ ਨਿਕਲਦੇ ਆਏ, ਉਹਨਾਂ ਨੂੰ ਦੂਜੇ ਗੇਟ ਵਿੱਚ ਖਿੱਚ ਕੇ ਅੰਦਰ ਲੈ ਗਏ। 5 ਮਿੰਟਾਂ ਦੇ ਵਿੱਚ ਉਹਨਾਂ ਦੀ ਲੱਤਾਂ ਬਾਹਾਂ ਭੰਨ ਕੇ ਉਹ ਬਾਹਰੇ ਸੁੱਟ ਗਏ। 5 ਮਿੰਟਾਂ ਲਾਏ।
5 ਮਿੰਟਾਂ 'ਚ?
5 ਮਿੰਟਾਂ ਦੇ ਅੰਦਰ ਅੰਦਰ। ਅਸੀਂ ਅਜੇ ਦੇਖ ਕੇ ਆਏ ਵੀ ਇੱਥੇ ਖੜੀ ਸੀ, ਜਦੋਂ ਦੇਖਿਆ ਦੁਬਾਰੇ ਪਤਾ ਉਹ Interview ਤੋਂ ਆਏ, ਉਦੋਂ ਉਹਨਾਂ ਦਾ ਵੀ ਜਿਹੜਾ ਬੁਰਾ ਹਾਲ ਕਰਤਾ ਕੁੱਟ ਕੇ।
ਇਹ ਗੁੰਡਾ ਰਾਜ ਸੀਗਾ?
ਇਹ ਗੁੰਡਾ ਹੀ ਸੀਗਾ। ਫੋਟੋਆਂ ਨੇ ਤੁਸੀਂ ਦੇਖ ਸਕਦੇ ਹੋ ਫੋਟੋਆਂ ਕਿਵੇਂ ਹਸਪਤਾਲ ਦੇ ਵਿੱਚ
ਫੋਟੋ ਦਿਖਾ ਰਹੇ ਸੀਗੇ, ਬੱਚੇ ਦੀ ਬਾਂਹ ਤੱਕ ਤੋੜ ਦਿੱਤੀ।
ਆਹ ਦੇਖੋ, ਆਹ ਫੋਟੋਆਂ ਨੇ ਜਿਹੜੀਆਂ ਹੈਗੀਆਂ ਨੇ, ਆਹ ਦੇਖੋ, ਆਹ ਸਾਰੇ ਇਹਦੇ ਵਿੱਚ ਜਿਹੜੇ ਹੈਗੇ ਬੀਬੀ ਵੀ ਸੀਗੀ, ਬੀਬੀਆਂ ਵੀ ਸੀ, ਉਹਨਾਂ ਦੇ ਕੱਪੜੇ ਵੀ ਪਾੜੇ ਨੇ ਇਹਨਾਂ ਨੇ, ਠੀਕ ਆ। ਬੱਚਾ ਉਹਦੇ ਵੀ ਸੱਟਾਂ ਲੱਗੀਆਂ ਨੇ, ਬਹੁਤ ਸੀਗੇ ਇਹਦੇ ਵਿੱਚ ਸਿੰਘ ਸਾਰੇ ਸੀਗੇ।
ਅੱਛਾ, ਬੀਬੀਆਂ ਦੇ ਕੱਪੜੇ ਤੱਕ
ਕੱਪੜੇ ਪਾੜੇ ਨੇ, ਹੋਰ ਕੀ ਇਹਨਾਂ ਨੇ ਸੱਟਾਂ ਹੀ ਮਾਰੀਆਂ ਨੇ ਉਹਦੇ ਵਿੱਚ। ਇਹਨਾਂ ਦੇ ਰੱਜ ਕੇ ਗੁੰਡਾਗਰਦੀ ਕੀਤੀ ਹੈ, ਗੁੰਡੇ ਨੇ, ਸ਼੍ਰੋਮਣੀ ਕਮੇਟੀ ਨਹੀਂ ਹੈਗੀ ਉੱਥੇ, ਮੁਲਾਜ਼ਮ ਨਹੀਂ, ਸਿੱਖ ਨਹੀਂ ਹੈਗੇ, ਤੇ ਗੁੰਡੇ ਨੇ ਬਾਦਲ ਦੇ ਪਾਲੇ ਹੋਏ, ਧਾਮੀ ਹੋਣਾਂ ਦੇ ਗੁੰਡੇ ਟਾਸਕ ਫੋਰਸ ਸਿੱਖਾਂ ਨੂੰ ਕੁੱਟਣ ਵਾਸਤੇ ਆ ਇਹ। ਤੇ ਕੀ ਕਰਿਆ ਸੀ ਉਹਨਾਂ ਨੇ? ਅਸੀਂ ਕੀ ਕਰਦੇ ਸੀ? ਸਾਡੀ ਕੋਈ ਨਿੱਜੀ ਲੜਾਈ ਸੀ ਉਹਨਾਂ ਨਾਲ? ਗੁਰੂ ਗ੍ਰੰਥ ਸਾਹਿਬ 328 ਸਰੂਪਾਂ ਦਾ ਹਿਸਾਬ ਕਿਤਾਬ ਮੰਗਦੇ ਸੀ, ਦਾਨ ਦਿੰਦੇ। ਇਹਨਾਂ ਨੇ ਕਿਉਂ ਨਹੀਂ ਕਰ ਦਿੱਤਾ ਹਿਸਾਬ ਕਿਤਾਬ? ਫਿਰ ਉਹ ਕੁੱਟ ਕੇ ਜਦੋਂ ਉਹਨਾਂ ਨੇ ਸਾਰਾ ਹਸਪਤਾਲ ਦੇ ਵਿੱਚ ਚਲੇ ਗਏ, ਮੋਰਚਾ ਜਿਹੜਾ ਨੇ ਖੱਖਰ ਪੱਖਰ ਕਰਦੇ ਨੇ, ਮੋਰਚੇ ਚੁਕਾਉਣਾ ਦੀ ਵੀ ਸਾਡੇ ਸਾਹਮਣੇ ਲੱਗਿਆ, ਅੱਖਾਂ ਦੇ ਸਾਹਮਣੇ ਰੜਕਦੇ ਨੇ, ਬੈਠੇ ਨੇ, ਹਰ ਰੋਜ਼ ਇਸ ਸਪੀਚ ਹੁੰਦੀ ਆ।
ਪੁੱਛਦੇ ਨੇ ਹਿਸਾਬ ਕਿਤਾਬ। ਇਕੱਲੇ 328 ਸਰੂਪ ਨਹੀਂ ਹੈਗੇ, ਉਹਦੇ ਵਿੱਚ ਜਿਹੜੇ ਹੈਗੇ ਖਜ਼ਾਨੇ ਦੇ ਵਿੱਚੋਂ 200 ਸਰੂਪ ਗਾਇਬ ਹੋਇਆ, ਉਹ ਵੀ ਹਿਸਾਬ ਕਿਤਾਬ ਲੈਣਾ ਇਹਨਾਂ ਤੋਂ ਵੀ ਉਹ ਕਿੱਥੇ ਆ।
ਜਿਹੜਾ SGPC ਦਾ ਖਜ਼ਾਨਾ ਆਉਂਦਾ ਉੱਥੇ 200 ਸਰੂਪ ਹੋਰ।
200 ਸਰੂਪ, 450 ਸਰੂਪ ਉਹ ਨੇ। ਹੁਣ ਸੁਣ ਲਿਓ ਸ਼੍ਰੋਮਣੀ ਕਮੇਟੀ ਵਾਲੇ, ਜਿਹੜੇ ਉਹਨਾਂ ਦੇ ਬਾਦਲ ਦੇ ਕੁੱਤੇ ਬਣੇ, ਦੱਲੇ ਬਣੇ ਨੇ ਨਾ, ਸਾਨੂੰ ਮਾੜਾ ਕਹਿੰਦੇ ਨੇ।
ਹੂੰ ਹੂੰ
450 ਸਰੂਪ SGPC ਨੇ ਕੈਨੇਡਾ ਨੂੰ ਭੇਜੇ,
ਹੂੰ ਹੂੰ
ਉਹ ਕੈਨੇਡਾ ਦੀ ਬੰਦਰਗਾਹ ਦੇ ਉੱਤੇ ਕੋਈ ਲੈਣ ਨਹੀਂ ਆਇਆ ਉਹਨਾਂ ਨੂੰ ਗਾਹਾਂ ਤੋਂ।
ਹੂੰ
ਇਹ ਰਿਕਾਰਡ ਆ, 450 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੇ ਉਹ ਬੰਦਰਗਾਹ ਦੇ ਉੱਤੇ ਖੜੀ ਬੱਸ ਦੇ ਵਿੱਚ ਉਹ ਸਲਾਬ ਨਾਲ ਖਰਾਬ ਹੋ ਗਏ।
ਹੂੰ। ਅੱਛਾ।
ਉਹਦਾ ਹਿਸਾਬ ਕਿਤਾਬ ਕੌਣ ਦੇਊਗਾ? ਧਾਮੀ ਦੱਸ, ਗੜਗੱਜ ਸਾਹਿਬ ਦੱਸੋ, ਤੁਸੀਂ ਵੀ ਉਹਨਾਂ ਦੇ ਵਿੱਚ ਜਥੇਦਾਰ ਹੋ ਉਹਨਾਂ ਦੇ, ਉਹਨਾਂ ਦਾ ਹਿਸਾਬ ਕਿਤਾਬ ਕੌਣ ਦੇਊਗਾ?
ਹੂੰ ਹੂੰ ਹੂੰ
ਹਜੇ ਤੁਸੀਂ ਉਹਨਾਂ ਦੇ ਪੱਖ ਪੂਰਦੇ ਹੋ, ਸ਼ਰਮ ਆਉਣੀ ਚਾਹੀਦੀ ਤੁਹਾਨੂੰ।
ਹੂੰ।
450 ਸਰੂਪ ਉਹ ਜਿਹੜੇ ਸਲਾਬੇ ਗਏ, ਉਹਨਾਂ ਦਾ ਹਿਸਾਬ ਕਿਤਾਬ ਕਿੱਥੇ ਨੇ, ਕਿਵੇਂ ਉਹਦਾ ਖਮਿਆਜਾ ਕੌਣ ਭੁਗਤੂਗਾ?
ਪਰ ਉਹ ਤਾਂ ਇਸ ਤਰੀਕੇ ਨਾਲ ਜਵਾਬ ਦੇ ਰਹੇ ਨੇ ਕਿ ਸਰਕਾਰ ਧੱਕੇ ਨਾਲ FIR ਦਰਜ ਕਰਵਾ ਰਹੀ ਹੈ, ਸਰਕਾਰ ਦੀ ਸ਼ਹਿ ਦੇ ਉੱਤੇ FIR ਦਰਜ ਹੋਈ ਹੈਗੀ।
ਐਂ ਕਿਵੇਂ ਸਰਕਾਰ, ਉਹਨਾਂ ਨੇ ਸਿੱਖਾਂ ਦੀ ਮੰਗ ਤੇ ਕਰੀਆਂ ਨੇ, ਸਰਕਾਰ ਨੇ ਨਹੀਂ ਕਰੀ।
ਹੂੰ
ਕਿਹੜਾ ਕਹਿੰਦਾ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਆਰਡਰ ਕਰੇ ਸਰਕਾਰ ਨੂੰ ਤਾਂ ਉਹ FIR ਦਰਜ ਹੋਈ ਆ।
ਹੂੰ
ਦਿਖਾਓ ਕਿਸੇ ਸਰਕਾਰ ਨੇ ਕਰੀ ਆ?
ਹੂੰ
ਸਰਕਾਰ ਨਹੀਂ ਕਰੀ। ਜੇ ਸਰਕਾਰ ਕਰਦੀ ਤਾਂ 4-5 ਸਾਲ ਪਹਿਲਾਂ ਹੋਂਦ ਚ ਆ ਗਈ, ਉਦੋਂ ਕਰ ਦਿੰਦੀ।
ਹੂੰ
ਹਾਈ ਕੋਰਟ ਨੇ ਆਰਡਰ ਦਿੱਤੇ ਨੇ ਤਾਂ ਇਹ FIR ਦਰਜ ਹੋਈ ਆ।
ਹੂੰ
5 ਸਾਲ ਮੋਰਚਾ ਚੱਲਿਆ।
ਹੂੰ
ਭਾਈ ਬਲਦੇਵ ਸਿੰਘ ਵਡਾਲਾ ਨੇ ਉਦੋਂ ਬਾਅਦ 1 ਮਹੀਨੇ ਬਾਅਦ ਮੋਰਚਾ ਲਾਇਆ। ਭਾਈ ਰਣਜੀਤ ਸਿੰਘ ਜਿਹੜੇ ਜਥੇਦਾਰ ਨੇ ਸਾਬਕਾ, ਉਹ ਵੀ ਜਦੋਂ ਸਾਨੂੰ ਕੁੱਟਮਾਰ ਕਰੀ, ਉਦੋਂ ਬਾਅਦ 10 ਹਫ਼ਤੇ ਬਾਅਦ ਇੱਕ ਵੱਡਾ ਮਾਰਚ ਲੈ ਕੇ ਅਕਾਲੀ ਫੂਲਾ ਸਿੰਘ ਤੋਂ ਉੱਥੇ ਦਰਸ਼ਨ ਡਿਊਟੀ ਤੱਕ ਗਏ, 2 ਘੰਟੇ ਉੱਥੇ ਧਰਨਾ ਲਾਇਆ।
ਹੂੰ ਹੂੰ
ਉਹਨਾਂ ਨੇ ਵੀ ਪੁੱਛਿਆ ਵੀ ਇਹ ਕੀ ਕਰਿਆ ਤੁਸੀਂ, ਜਿਹੜੇ ਸਿੱਖ ਇਨਸਾਨ ਤੁਸੀਂ ਉਹਨਾਂ ਨੂੰ ਕੁੱਟਦੇ ਹੋ, ਡਾਂਗਾ ਮਾਰਦੇ ਹੋ।
ਹੂੰ ਹੂੰ
ਫਿਰ ਭਾਈ ਬਲਦੇਵ ਸਿੰਘ ਵਡਾਲਾ, ਬਾਬਾ ਫੌਜਾ ਸਿੰਘ ਨੇ ਉਹ ਦੁਬਾਰਾ ਮੋਰਚਾ ਸੀ ਵਿੱਚ ਸੀ ਉਦੋਂ, ਫਿਰ 15-20 ਦਿਨਾਂ ਬਾਅਦ ਉਹ ਉੱਥੇ ਜਿਹੜਾ ਬੋਤਾ ਮਹਾਰਾਣਾ ਰਣਜੀਤ ਸਿੰਘ ਉੱਥੇ ਮੋਰਚਾ ਲੱਗਿਆ ਦੁਬਾਰਾ, ਕਿ ਉਹਨਾਂ ਨੇ ਉੱਥੋਂ ਚੱਕਦਾ ਵੀ ਇੱਥੇ ਨਾ ਲੱਗਣ ਦੇ, ਹੋਰ ਕਿਤੇ ਮਰਜ਼ੀ ਬਹਿ ਜਾਣ।
ਹੂੰ ਹੂੰ
ਇਹ ਇੰਨਾ ਕੁਛ ਕਰਿਆ ਉਹ, ਇੰਨਾ 450 ਸਰੂਪ ਉੱਥੇ ਸੁਨਹਿਰੀ ਪੋਥੀਆਂ ਕਿੱਥੇ ਨੇ ਉਹ ਸ਼੍ਰੋਮਣੀ ਕਮੇਟੀ ਦੱਸੇ।
ਹੂੰ
ਜਿਹੜੇ ਦਗੜ ਦਲੀਏ, ਮੇਰੀ ਇਹ ਗੱਲ ਸੁਣ ਕੇ ਹੁਣ ਇਹਨਾਂ ਨੂੰ ਮਿਰਚਾਂ ਬਹੁਤ ਲੱਗਣੀਆਂ ਨੇ, ਜਿਹੜੇ ਬਾਦਲ ਦਲੀਏ ਨੇ, ਬਹੁਤ ਕਮੈਂਟ ਲਿਖਦੇ ਨੇ ਵੀ ਇਹ ਸਰਕਾਰੀ ਬੰਦਾ।
ਹੂੰ ਹੂੰ ਹੂੰ
ਉਹ ਮੈਂ ਸਰਕਾਰੀ ਨਹੀਂ, ਮੈਂ ਗੁਰੂ ਗ੍ਰੰਥ ਤੇ ਪੰਥ ਦਾ ਖਾਨਾ, ਪੰਥ ਦੀ ਬੋਲੂੰਗਾ, ਸੱਚ ਬੋਲੂੰਗਾ।
ਹੂੰ ਹੂੰ
ਜਿਹੜੇ ਦਗੜ ਦਲਿਓ ਤੁਸੀਂ ਹਜੇ ਵੀ ਉਹਨਾਂ ਦਾ ਤੁਰਦੇ ਹੋ ਝੰਡੇ ਚੱਕ ਚੱਕ ਕੇ ਕੁੱਤਿਆਂ ਵਾਂਗੂ ਭੌਂਕਦੇ ਹੋ ਤੁਸੀਂ।
ਹੂੰ
ਇਹ ਸੁਣ ਲਓ, 450 ਸਰੂਪ ਜਿਹੜੇ 28 328 ਨਹੀਂ, ਉਹ ਸਲਾਬੇ ਨੇ, ਉਹਨਾਂ ਦਾ ਹਿਸਾਬ ਕਿਤਾਬ ਕੌਣ ਦੇਊਗਾ?
ਹੂੰ ਹੂੰ
ਤੁਸੀਂ ਵੀ ਦੋਸ਼ੀ ਹੋ ਜਿਹੜੇ ਉਹਨਾਂ ਦੇ ਪੱਖ ਪੂਰਦੇ ਹੋ ਅੱਜ ਵੀ।
ਹੂੰ
200 ਸਰੂਪ ਖਜ਼ਾਨੇ ਚੋਂ ਕੱਟ ਹੋਏ, 328 ਸਰੂਪ ਇਹ ਕਹਿੰਦੇ ਨੇ ਵੀ ਇਹ ਹੇਰਾ ਫੇਰੀ ਨਹੀਂ ਹੋਈ ਜੀ, ਇਹ ਤਾਂ ਪੈਸਿਆਂ ਦੇ ਲੈਣ ਦੇਣ ਕਰਕੇ ਹੋਏ ਆ।
ਹੂੰ
ਫਿਰ ਧਾਮੀ ਜਵਾਬ ਦੇਵੇ ਇਸ ਗੱਲ ਦਾ ਵੀ ਉਹ ਸਰੂਪ ਕਿੱਥੇ ਗਏ ਨੇ, ਕਿਹਨੇ ਪੈਸੇ ਲਏ ਨੇ, ਉਹ ਸਰੂਪ ਹੈ ਕਿੱਥੇ?
ਹੂੰ ਹੂੰ
328 ਸਰੂਪਾਂ ਦੀ 450 ਦਾ ਦੂਜੇ ਪਾਸੇ ਰਹਿ ਗਏ 200, ਇਹ 328 ਸਰੂਪ ਨੇ, ਉਹ ਕਿਹੜੇ ਕਿੱਥੇ ਕਿਹੜੇ ਕਿਹੜੇ ਪਿੰਡ 'ਚ ਪਏ ਨੇ? ਫਿਰ ਜੇ ਤੁਹਾਡੇ ਕੋਲ ਇੰਨੇ ਰਿਕਾਰਡ ਆ, ਤੁਸੀਂ ਕਹਿੰਦੇ ਹੋ, ਧਾਮੀ ਸਾਹਿਬ ਜਵਾਬ ਦਈ, ਗੜਗੱਜ ਸਾਹਿਬ ਜਵਾਬ ਦਿਓ ਹੁਣ ਇਸ ਗੱਲ ਦਾ।
ਹੂੰ ਹੂੰ ਹੂੰ
ਸੰਗਤ ਪੁੱਛੇ ਇਹਨਾਂ ਨੂੰ, ਇਹਨਾਂ ਕੋਲ ਜਵਾਬ ਕੋਈ ਨਹੀਂ ਹੈਗਾ।
ਹੂੰ
ਗੱਲਾਂ ਪੱਲਾ ਝਾੜਦਾ ਵੀ ਹਾਂ ਸਰਕਾਰੀ ਦਖਲਅੰਦਾਜ਼ੀ ਹੋ ਗਈ, ਇਹਨਾਂ ਨੇ ਉਹ ਕਰਤਾ। ਤੇ ਮੈਂ ਸਾਰੀਆਂ ਗੱਲਾਂ ਕਰੂੰਗਾ।
ਉਹ 328 ਸਰੂਪ ਦੱਸਣ ਸਾਨੂੰ ਵੇਰਵਾ ਦੇਣ, ਕਿਹੜੇ ਪਿੰਡਾਂ ਦੇ ਵਿੱਚ ਕਿਹਨੇ ਕਿਹਨੇ ਭੇਜੇ ਨੇ, ਕਿੱਥੇ ਕਿੱਥੇ ਭੇਜੇ ਨੇ। ਇਹਨਾਂ ਕੋਲ ਹੈ ਹੀ ਨਹੀਂ, ਜੇ ਕੁਝ ਹੋਵੇ ਤਾਂ ਦੱਸਣ। 5 ਸਾਲਾਂ ਦੇ ਵਿੱਚ ਇਹ ਲਿਸਟ ਨਹੀਂ ਬਣਾ ਸਕੇ।
ਕੀ ਇਹਦੇ 'ਚ ਸਰਕਾਰ ਭੂਮਿਕਾ ਨਿਭਾ ਸਕਦੀ ਸੀਗੀ ਉਸ ਵੇਲੇ, ਭਾਵੇਂ ਕਾਂਗਰਸ ਦੀ ਸਰਕਾਰ ਸੀਗੀ, ਉਹ ਇਹਦੇ ਵਿੱਚ ਪੈ ਕੇ ਇਸ ਚੀਜ਼ ਨੂੰ ਕੱਢ ਸਕਦੀ ਸੀ ਕਿ ਵੀ ਵਾਕਈ ਅਣਗਹਿਲੀ ਹੋਈ ਹੈ?
ਤੇ ਸਾਰਾ ਕੁਝ ਉਹ ਸਰਕਾਰ ਨੂੰ FIR ਦਰਜ ਕਰਦੀ ਨਹੀਂ ਕਰੀ ਇਹਨਾਂ ਨੇ।
ਤੁਸੀਂ ਕੀਤੀ ਸੀ ਅਪੀਲ ਉਸ ਵੇਲੇ ਪ੍ਰਸ਼ਾਸਨ ਨੂੰ ਕਿ ਵੀ ਆਹ ਇਹ ਚੀਜ਼ਾਂ?
ਤੇ ਉਦਣ ਦੀ ਅਪੀਲ ਅਸੀਂ ਕਰਦੇ ਵੀ ਸਾਡੇ ਕੋਲੋਂ ਤੁਸੀਂ ਸਾਰਿਆਂ ਨੇ ਜ਼ੋਰ ਲਾਇਆ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਨੂੰ ਆਹ ਦੋਸ਼ੀਆਂ ਦੇ ਉੱਤੇ ਇਹਨਾਂ ਤੇ FIR ਦਰਜ ਕਰੋ ਜਿਨ੍ਹਾਂ ਨੇ ਇਹ ਕਿਰਤ ਕਰੇ ਨੇ। ਕਿਸੇ ਨੇ ਨਹੀਂ ਸੁਣੀ ਹੈਗੀ। ਸਰਕਾਰਾਂ ਜੇ ਉਦੋਂ ਨਹੀਂ ਸੁਣੀ ਤੇ ਫਿਰ ਕਿਹੜਾ ਇਹਨਾਂ ਨੇ ਕਿਹੜਾ ਸੁਣ ਲਈ ਸੀ? ਇਹ ਵੀ ਹੁਣ ਜਾ ਕੇ ਟਪੱਲਾ ਮਾਰਿਆ ਤਾਂ ਜਿਹੜੇ ਹੈਗੇ ਉੱਥੋਂ ਹਾਈ ਕੋਰਟ ਤੋਂ ਆਰਡਰ ਹੋਏ ਨੇ ਕਿਸੇ ਸਰਕਾਰ ਨੇ।
ਮਤਲਬ ਨਾ ਪਹਿਲਾਂ ਅਕਾਲੀਆਂ ਨੇ, ਨਾ ਕਾਂਗਰਸੀਆਂ, ਨਾ ਆਮ ਆਦਮੀ ਪਾਰਟੀ ਨੇ ਸਿੱਧੀ ਕੋਰਟ।
ਇਹ ਅਕਾਲੀਆਂ ਨੇ ਕੀ ਸੁਣ ਲਿਆ? ਅਕਾਲੀ ਤਾਂ ਭੱਠਾ ਬੈਠਿਆ ਪਿਆ ਇਹਨਾਂ ਦਾ ਤਾਂ। 450 ਸਰੂਪ ਜਿਹੜੇ ਸਲਾਬੇ ਗਏ ਉਹਨਾਂ ਦਾ ਹਿਸਾਬ ਕਿਤਾਬ ਕੌਣ ਦਊਗਾ? ਜਿਹੜੇ ਖਰਾਬ ਹੋ ਗਏ ਇਹਨਾਂ ਨਾਲ ਬਣਨਾ ਕੀ ਆ ਸਿੱਖਾਂ ਨਾਲ, ਜਿਹੜੇ ਉੱਥੇ ਬੈਠੇ ਆਪ ਹੁਦਰੀਆਂ ਕਰਦੇ ਨੇ। ਕੱਲੇ 450 ਸਰੂਪ ਉਹ, 200 ਖਜ਼ਾਨੇ ਦੇ ਵਿੱਚੋਂ 328 ਸਰੂਪ ਇਹ, ਤੇ ਇੱਕ ਅੱਗ ਲੱਗੀ ਜਿਹੜੀ ਅੱਗ ਦੇ ਨਾਲ ਮੱਚੇ, ਸੜ ਕੇ ਸੁਆਹ ਹੋ ਗਏ ਸਰੂਪ। ਇਹਨਾਂ ਨੇ ਉੱਗ ਸੁੱਗ ਨਹੀਂ ਕੱਢੀ ਉਹਦੀ। ਉਹ ਜਦੋਂ ਮੋਰਚਾ ਲੱਗਿਆ ਉਦੋਂ ਉਹ ਜਿਹੜੇ ਹੈਗਾ ਉਹਨਾਂ ਦੀ ਗੱਲ ਵੀ ਬਾਹਰ ਆਈ। ਫਿਰ ਜਦੋਂ ਉਹ ਇਹਨਾਂ ਨੇ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਫੜੇ ਨੇ ਉਸ ਤਖਤ ਤੋਂ, ਇਹਨਾਂ ਨੂੰ ਸਵਾ ਝਾੜੂ ਫੇਰਨ ਦੀ ਲਾਈ ਆ ਨਾ ਸੇਵਾ, ਉਦੋਂ ਵੀ ਉਹਨਾਂ ਨੇ ਫਿਰ ਮਾਫੀ ਮੰਗੀ ਆ ਵੀ ਉਹ ਜਿਹੜੇ ਖਿਮਾ ਜਾਚਨਾ ਉਦੋਂ ਕਰੀ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੱਗ ਲਾ ਕੇ ਸੜ ਗਏ ਸੀ। ਨਹੀਂ ਉਦੋਂ ਪਹਿਲਾਂ ਨੇ ਦੱਸਿਆ ਨਹੀਂ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਇੱਥੇ ਮਹਾਰਾਜ ਦੇ ਸਰੂਪਾਂ ਨੂੰ ਅੱਗ ਲਾ ਕੇ ਸੜ ਗਿਆ। ਸ਼੍ਰੋਮਣੀ ਕਮੇਟੀ ਨੇ ਉਹਦੀ ਵੀ ਉੱਗ ਸੁੱਗ ਨਹੀਂ ਕੱਢੀ। ਇਹ ਤਾਂ ਇਹੋ ਜਿਹੇ ਬੰਦੇ ਨੇ, ਹੋਰ ਇਹਨਾਂ ਤੇ ਪਰਚੇ ਨਹੀਂ ਦਰਜ ਹੋਣੇ ਚਾਹੀਦੇ। ਇਹਨਾਂ ਨੂੰ ਤਾਂ ਮੈਂ ਕਹਿੰਦਾ ਇਕੱਠੇ ਕਰਕੇ ਤੱਤੇ ਤੇਲ ਦੇ ਵਿੱਚ ਤਲਣਾ ਚਾਹੀਦਾ, ਜਿਹੜਾ ਗੁਰੂ ਸਾਹਿਬ ਨੇ ਕਰੇ ਸੀ, ਐਡੇ ਪਾਪ ਕੀਤੀ ਆ। ਉਹ ਗੁਰੂ ਸਾਡਾ ਜਿਹੜਾ
ਪਰ ਉਹ ਤਾਂ ਤਖਤ ਤੋਂ ਤਾਂ ਮਾਫੀਆਂ ਦੇ ਰਹੇ ਨੇ, ਤਖਤ ਤੋਂ ਤਾਂ ਭਾਵੇਂ suukhbirsinghbadal ਨੂੰ ਮਾਫੀ ਦੇ ਦਿੱਤੀ, ਭਾਵੇਂ ਹੋਰ ਜਿੰਨੀ ਲੀਡਰਸ਼ਿਪ ਸੀਗੀ ਉਸ ਵੇਲੇ ਅਕਾਲੀ ਦਲ ਸਰਕਾਰ ਦੀ, ਜਿਨ੍ਹਾਂ ਨੇ ਗੁਨਾਹ ਕਬੂਲ ਕੀਤੇ ਉਹਨਾਂ ਨੂੰ ਮਾਫੀਆਂ ਦੇ ਦਿੱਤੀਆਂ। ਹੁਣ ਵੀ ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਨੇ ਸਰਸੇ ਸਾਧ ਨੂੰ, ਡੇਰਾ ਵਾਲੇ ਸਾਧ ਨੂੰ ਮਾਫੀ ਦਿੱਤੀ ਸੀ, ਉਹਨਾਂ ਨੂੰ ਵੀ ਤਖਤ ਨੇ ਜਿਹੜੀ ਸੇਵਾ ਲਾ ਦਿੱਤੀ।
ਜਥੇਦਾਰ ਇਹਨਾਂ ਦਾ ਬਣਾਇਆ ਹੋਇਆ, ਜਿਨ੍ਹਾਂ ਨੇ ਸਜ਼ਾ ਲਾਈ ਜਥੇਦਾਰਾਂ ਨੇ ਇਹਨਾਂ ਨੂੰ, ਜਿਹਦੀ ਜ਼ਮੀਰ ਜਾਗੀ, ਗਿਆਨੀ ਹਰਪ੍ਰੀਤ ਤੇ ਰਘਬੀਰ ਸਿੰਘ, ਉਹ ਪੰਜ ਸਿੰਘ ਸਾਹਿਬਾਨ ਇਕੱਠੇ ਹੋ ਕੇ ਉਹਨਾਂ ਨੂੰ ਸਜ਼ਾ ਲਾਤੀ। ਬਾਦਲ ਸਾਰਾ ਕੁਝ ਮੰਨਿਆ, ਬੇਅਦਬੀਆਂ ਵੀ ਕਰਾਈਆਂ, ਗੋਲੀ ਕਾਂਡ ਵੀ ਕਰਾਇਆ, ਜਿਹੜੇ ਬੇਅਦਬੀਆਂ ਦੇ ਸਾਹ ਉਹ ਵੀ ਮਾਰੇ, ਸੁਮੇਧ ਸੈਣੀ ਵਾਲੇ ਸਾਰੇ ਉਹਨਾਂ ਨੇ ਮੰਨੇ ਆ। ਉਹਦੀ ਤਾਕਤ ਦੇਖੋ ਬਾਦਲ ਦੀ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਜਥੇਦਾਰ ਸੀ ਸਾਰਿਆਂ ਨੂੰ ਛੁੱਟੀ ਕਰਕੇ ਘਰ ਨੂੰ ਭੇਜਤੇ। ਫਿਰ ਬੱਦਲ ਵੱਡਾ ਬਾਦਲ ਹੋਇਆ ਕਿ ਜਥੇਦਾਰ ਹੋਏ? ਅੱਜ ਉਹ ਜਥੇਦਾਰ ਜਿਹੜੇ ਉਹਨੂੰ ਉਹਨਾਂ ਨੇ ਹੁਕਮ ਸੁਣਾਇਆ ਸੀਗਾ, ਉਹਨਾਂ ਨੇ ਕਿਹਾ ਸੀ ਵੀ
ਕਹਿੰਦੇ ਆ suukhbirsinghbadal ਕਹਿੰਦੇ ਸਾਡੀ ਪਾਰਟੀ ਸਾਡੇ ਰੂਲ।
ਇਹ ਉਹਨਾਂ ਦਾ ਹੀ ਹੈ, ਫਿਰ ਜਥੇਦਾਰ ਵੀ ਉਹਨਾਂ ਦਾ। ਇਹਦਾ ਜਥੇਦਾਰ ਦੀ ਵਰਤੋਂ ਕਰਦਾ ਬਾਦਲ, ਪਹਿਲਾਂ ਵੀ ਕਰਦਾ ਰਿਹਾ, ਅੱਜ ਵੀ ਕਰ ਰਿਹਾ, ਤੇ ਆਉਣ ਵਾਲੇ ਜਿੰਨਾ ਚਿਰ ਇਹਨਾਂ ਦਾ ਰਹੂ ਰਾਜ ਉੱਥੇ ਸ਼੍ਰੋਮਣੀ ਕਾਬਜ਼ ਰਹਿਣਗੇ। ਤੇ ਕੱਲ ਪਰਸੋਂ ਜਿਹੜਾ ਇਹਨਾਂ ਨੇ ਉਹ ਕਰਿਆ ਗੁਰਬਚਨਾ ਉੱਥੇ ਆਇਆ ਜਿਹੜਾ, ਅਸੀਂ ਤਾਂ ਪਾਪੀ ਕਹਾਂਗੇ ਉਹਨੂੰ। ਆਪਦੇ ਹੁਕਮ ਬਾਦਲ ਦੇ ਹੁਕਮ ਦੇ ਨਾਲ ਜਿਹੜਾ ਹੁਕਮਨਾਮਾ ਜਾਰੀ ਕਰਿਆ ਵੀ ਸੌਦਾ ਨੂੰ ਮਾਫੀ ਦਿੱਤੀ, ਉਹ ਬਾਦਲ ਦੇ ਹੁਕਮ ਨਾਲ ਹੋਇਆ। ਹਜੇ ਵੀ ਸੱਚ ਨਹੀਂ ਬੋਲਿਆ ਉਹ, ਹਜੇ ਵੀ ਝੂਠ ਬੋਲਦਾ।
ਵੀ ਮੇਥੋਂ ਗਲਤੀ ਤੇ ਉਹ ਤੋਂ ਗਲਤੀ ਨਹੀਂ ਹੋਈ, ਇਹਨਾਂ ਬਾਦਲ ਕਿਆਂ ਨੇ ਕਰਾਈ ਆ ਡੰਡਾ ਦੇ ਕੇ ਵੀ ਤੂੰ ਇਹ ਮਾਫੀਨਾਮਾ ਦੇ। ਇਹਦਾ ਜਦੋਂ ਸੰਗਤਾਂ ਦਾ ਰੋਹ ਵੱਧ ਗਿਆ ਫਿਰ ਵਾਪਸ ਲੈਣਾ ਪਿਆ। ਪਰਸੋਂ ਕਿਵੇਂ ਗੜਗੜਾਉਂਦਾ ਸੀ।
ਹੂੰ ਹੂੰ
ਇਹਨਾਂ ਨੇ ਜਥੇਦਾਰਾਂ ਦੇ ਇਸਤੇਮਾਲ ਕੀਤਾ, ਇਹਨਾਂ ਨੇ ਗਾਲਾਂ ਕੱਢੀਆਂ ਨੇ, ਇੱਥੋਂ ਤੱਕ ਵੀ ਪਤਾ ਵੀ ਇਹ ਥੱਪੜ ਵੀ ਮਾਰਦੇ ਰਹੇ ਨੇ। ਮਨਜੀਤ ਸਿੰਘ ਜਿਹੜਾ ਜਥੇਦਾਰ ਸੀਗਾ ਪੁਰਾਣਾ ਸਾਬਕਾ, ਉਹਨੂੰ ਕੁੱਟਣ ਪੈ ਗਏ, ਉਹਨੇ ਬਾਥਰੂਮ ਦੇ ਵਿੱਚ ਵੜ ਕੇ ਜਾਨ ਬਚਾਈ ਆ ਜਥੇਦਾਰ ਹੁੰਦਿਆਂ ਹੋਇਆਂ।
ਹੂੰ ਹੂੰ ਹੂੰ
ਆਹ ਕਰਤੂਤਾਂ ਨੇ ਬਾਦਲ ਕਿਆਂ ਦੀਆਂ। ਓਏ ਬਾਦਲ ਕੇ ਝੰਡੇ ਚੱਕਣ ਵਾਲੇ ਉਹ ਸ਼ਰਮ ਕਰ ਲੋ ਕੁਛ, ਜੋ ਕੁਛ ਇਹਨਾਂ ਨੇ ਭੱਠਾ ਵਹਾਇਆ।
ਹੂੰ
ਤੁਸੀਂ ਤਾਂ ਸੜਕਾਂ ਦੇਖ ਲਈਆਂ, ਪੁਲ ਦੇਖ ਲਏ ਬਣਾਏ ਹੋਏ, ਇਹਨਾਂ ਨੇ ਸਾਨੂੰ ਆਹ ਕਰਤਾ, ਬਿਜਲੀ ਦੇ ਮਾਫ ਕਰਤੇ, ਆਹੀ ਕੁਛ ਤੁਹਾਡੇ ਪੱਲੇ ਰਹਿ ਗਿਆ ਪੰਜਾਬੀਓ।
ਹੂੰ
ਤੁਹਾਨੂੰ ਅਣਖ, ਤੁਹਾਨੂੰ ਗੁਰੂ ਦਾ ਡਰ ਨਹੀਂ ਰਿਹਾ ਤੁਹਾਨੂੰ, ਜਿਹੜਾ ਗੁਰੂ ਸਾਹਿਬ ਦੇ ਇਹਨਾਂ ਨੇ ਘਾਣ ਕਰਾਇਆ, ਸਰੇਆਮ ਇਹਨਾਂ ਨੇ ਗੋਲੀਆਂ ਚਲਾ ਕੇ ਬੰਦੇ ਮਰਵਾਤੇ ਬਹਿਬਲ ਕਲਾਂ ਦੇ ਵਿੱਚ, ਮੰਨੇ ਨੇ ਇਹ।
ਹੂੰ
ਇਹ ਮਾਫ ਕਰਨ ਵਾਲੇ ਨਹੀਂ ਹੈਗੇ,
ਹੂੰ
ਇਹ ਨਹੀਂ ਮਾਫੀ ਦੇ ਲਾਇਕ ਹੈਗੇ।
ਹੂੰ।
ਇਹਨਾਂ ਨੇ ਬਹੁਤ ਕੁਛ ਕੀਤਾ। ਉਹ ਸਰੂਪਾਂ ਦਾ ਹਿਸਾਬ ਕਿਤਾਬ ਦੱਸਣ ਵੀ ਇਕੱਲੇ 328 ਸਰੂਪਾਂ ਦੀ ਗੱਲ ਨਹੀਂ ਹੋ ਰਹੀ ਇੱਥੇ।
ਬਿਲਕੁਲ। ਇਹ ਜੇ ਹੁਣ ਤੁਸੀਂ ਸੰਤੁਸ਼ਟ ਹੋ, ਸਾਰੀ ਸੰਗਤ ਸੰਤੁਸ਼ਟ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਇਹ FIR ਦਰਜ ਹੋਈ ਹੈ ਕਿ ਕੋਈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਜਾ ਸਕਦਾ?
ਇਹ ਹਜੇ ਦੇਖੋ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਹਜੇ ਇਹਦੇ ਵਿੱਚ ਇੱਕ ਪੱਖ ਹੋਰ ਹੈ।
ਉਹ ਕਿਹੜਾ ਪੱਖ ਹੈ ਜੀ?
ਉਹ ਜਿਹੜਾ ਜਦੋਂ ਸਾਨੂੰ ਇਹਨਾਂ ਨੇ ਕੁੱਟਿਆ ਉੱਥੇ, ਜਿਹੜੇ ਉੱਥੇ ਸਿੰਘ ਮੰਗਦੇ ਸੀ ਇਨਸਾਫ, 328 ਸਰੂਪਾਂ ਦਾ ਦੱਸੋ, ਉਹਨਾਂ ਦੀਆਂ ਬਾਹਾਂ ਤੋੜੀਆਂ, ਉਹਨਾਂ ਦੇ ਜਿਹੜੇ ਲੱਤਾਂ ਤੋੜਤੀਆਂ ਉਹਨਾਂ ਦੀਆਂ, ਉਹਨਾਂ ਦੇ ਬਾਹਾਂ ਹੱਥ ਵੱਢੇ ਗਏ ਨਿਹੰਗ ਸਿੰਘਾਂ ਦੇ।
ਹੂੰ
ਉਹ ਜਿਹੜੇ ਹੋਰ ਸੀ ਸਾਰੇ ਬੱਚੇ ਕੁੱਟੇ ਉੱਥੇ, ਬੀਬੀਆਂ ਕੁੱਟੀਆਂ, ਉਹ FIR ਦਰਜ ਨੇ। ਉਹ ਕਦੋਂ ਦੋਸ਼ੀ ਫੜਨੇ ਨੇ ਜਿਹੜੇ ਗੁੰਡਾ ਫੋਰਸ ਦੇ ਵਿੱਚ ਨੇ?
ਹੂੰ
ਉਹ ਕਦੋਂ ਫੜੂਗੀ ਸਰਕਾਰ? ਉਹਨਾਂ ਤੇ FIR ਕਰਕੇ ਉਹਨਾਂ ਨੂੰ ਵੀ ਅੰਦਰ ਦੇਵੇ। ਜਿਵੇਂ ਬਹਿਬਲ ਕਲਾਂ ਦੇ ਵਿੱਚ ਇਨਸਾਫ ਹੀ ਮੰਗਦੇ ਸੀ ਨਾ, ਭਾਈ ਗੁਰਜੀਤ ਸਿੰਘ ਤੇ ਉਹ ਦੂਜੇ ਨੂੰ ਮਾਰਤਾ ਗੋਲੀ ਮਾਰ ਕੇ, ਤੇ ਉਹਨਾਂ ਦਾ ਕਸੂਰ ਕੀ ਸੀ ਵੀ ਇਨਸਾਫ ਮੰਗਦੇ ਨੇ। ਅਸੀਂ ਵੀ ਉੱਥੇ ਇਨਸਾਫ ਮੰਗਦੇ ਸੀ 328 ਸਰੂਪਾਂ ਦਾ, ਸਾਡਾ ਕੀ ਕਸੂਰ ਸੀ?
ਹੂੰ
ਕੁੱਟ ਕੇ ਲੱਤਾਂ ਬਾਹਾਂ ਹੱਥਾਂ ਤੋੜ ਕੇ ਉਹਨਾਂ ਨੇ ਉੱਥੇ ਹਸਪਤਾਲ 'ਚ ਪਾ ਦੇ, ਉਹਦੇ ਉੱਤੇ FIR ਦਰਜ।
ਹੂੰ
ਉਹਨਾਂ ਤੇ ਵੀ ਸਰਕਾਰ ਇਹਨਾਂ ਤੇ FIR ਦਰਜ ਕਰ ਜੇ, ਜਿਹੜੇ ਗੁੰਡੇ ਨੇ ਬਾਦਲ ਕੇ ਨੇ ਨਾ, ਇਹਨਾਂ ਦੇ ਉੱਥੇ ਧਾਮੀ ਦੇ ਰੱਖੇ ਹੋਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਫੇਰ ਗੱਲ ਬਣਨੀ ਆ। ਤੇ ਮੈਂ ਕਹਿਣਾ ਚਾਹੁੰਦਾ, ਹੁਣ ਇਹ ਕਹਿ ਰਹੇ ਨੇ ਸਕਲ ਜਥੇਦਾਰ ਸਾਹਿਬ ਵੀ ਕਹਿ ਰਹੇ ਨੇ, ਧਾਮੀ ਵੀ ਕਹਿ ਰਿਹਾ, ਲੈ ਹੁਣ ਸੁਣ ਲਿਓ ਬਈ ਇਹਨਾਂ ਨੇ ਸਰਕਾਰੀ ਦਖਲਅੰਦਾਜ਼ੀ ਕੀਤੀ ਆ।
ਹੂੰ ਹੂੰ ਹੂੰ
ਮੈਂ ਪੁੱਛਣਾ ਚਾਹੁੰਦਾ, ਜਦੋਂ ਰਘਬੀਰ ਸਿੰਘ ਜਥੇਦਾਰ ਸੀ ਤਖਤ ਕੇਸਗੜ੍ਹ ਸਾਹਿਬ ਦਾ, ਉਸ ਟਾਈਮ ਇੱਕ ਦੁਸ਼ਟ ਨੇ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਉੱਥੇ ਦਰਬਾਰ ਸਾਹਿਬ ਜਿੱਥੇ ਸੱਚਖੰਡ ਜਿੱਥੇ ਅੰਮ੍ਰਿਤ ਛਕਾਇਆ, ਉੱਥੇ ਪਾਪੀ ਨੇ ਜਾ ਕੇ ਸਿਗਰਟ ਪੀਤੀ ਅੰਦਰ ਦਰਬਾਰ ਦੇ ਵਿੱਚ, ਰਾਗੀਆਂ ਦੇ ਧੂੰਹਾਂ ਮਾਰਿਆ, ਆਪਾਂ ਫੜ ਲਿਆ ਉਹ।
ਹੂੰ ਹੂੰ
ਉਦੋਂ ਥੋੜੀ ਟਾਸਕ ਫੋਰਸ ਗੁੰਡਿਆਂ ਵਾਲੇ ਕਿਉਂ ਨਹੀਂ ਕੀਤੀ? ਉਦੋਂ ਉਹਦੀਆਂ ਲੱਤਾਂ ਬਾਹਾਂ ਕਿਉਂ ਨਹੀਂ ਤੋੜੀਆਂ?
ਹੂੰ
ਉਦੋਂ ਤਾਂ ਉਹਨੂੰ ਉੱਥੇ ਬਿਠਾਈ ਰੱਖਿਆ ਇੱਕ ਘੰਟਾ, ਕੁਛ ਨਹੀਂ ਕਿਹਾ ਉਹਨਾਂ ਨੂੰ।
ਹੂੰ
ਉਹਨੂੰ ਫੜ ਕੇ ਪੁਲਿਸ ਨੂੰ ਦੇਤਾ। ਫੇਰ ਧਾਮੀ ਸਾਹਿਬ, ਜਥੇਦਾਰ ਸਾਹਿਬ ਰਘਵੀਰ ਸਿੰਘ ਜੀ, ਤੁਸੀਂ ਉਦੋਂ ਕਾਰਵਾਈ ਕਰਦੇ, ਉਹਨੂੰ ਉੱਥੇ ਵੱਢ ਕੇ ਟੰਗਾਉਂਦੇ ਵੀ ਇਹ ਪੁਲਿਸ ਵਾਲਾ ਮਾਮਲਾ ਨਹੀਂ ਹੈਗਾ, ਇਹ ਸਾਡਾ ਇੱਥੇ ਤਖਤ ਨੇ ਉਹ ਕਰਿਆ। ਫਿਰ ਤੁਸੀਂ ਉਦੋਂ ਕਿਉਂ ਪੁਲਿਸ ਨੂੰ ਦਿੱਤਾ? ਕਿਉਂ ਉਹਦੇ 295 ਇਹ ਧਾਰਾ ਲਾ ਕੇ ਉਹਨੂੰ ਜੇਲ੍ਹ 'ਚ ਕਰਵਾਇਆ? ਮੈਨੂੰ ਦੱਸੋ, ਧਾਮੀ ਜਵਾਬ ਦੇ ਇਸ ਗੱਲ ਦਾ, ਜਥੇਦਾਰ ਸਾਹਿਬ ਜਵਾਬ ਦੇਣ। ਉਹ ਦਖਲਅੰਦਾਜ਼ੀ ਨਹੀਂ ਹੈਗੀ? ਉਹ ਦਖਲਅੰਦਾਜ਼ੀ ਨਹੀਂ? ਇੱਕ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉੱਥੇ ਆ ਗਿਆ, ਅੰਦਰ ਵੜ ਗਿਆ, ਕੁੱਟ-ਕੁੱਟ ਕੇ ਸੰਗਤਾਂ ਨੇ ਮਾਰਿਆ, ਉਹਦੇ ਉੱਤੇ FIR ਹੋਰ ਦਰਜ ਹੋਈਆਂ, ਹਜੇ ਤੱਕ ਉੱਗੂ ਸੁੱਗ ਨਹੀਂ ਨਿਕਲੀ, ਨਾ ਸਰਕਾਰ ਨੇ ਕੀਤੀ, ਨਾ ਸ਼੍ਰੋਮਣੀ ਕਮੇਟੀ ਦੇ ਅਰਬਾਂ ਦਾ ਬਜਟ ਆ ਉਹਦਾ, ਅੱਜ ਤੱਕ ਕੋਈ ਪਿੰਡ ਸ਼੍ਰੋਮਣੀ ਕਮੇਟੀ ਦੱਸੇ ਕਿਉਂ ਨਹੀਂ ਕੱਢ ਰਹੀ? ਹੁਣ ਇਹਨਾਂ ਦੇ ਰੁਪਈਏ ਕਿੱਥੇ ਜਾਂਦੇ ਨੇ? ਗੁਰੂ ਦੀ ਕੋਈ ਬੇਅਦਬੀ ਕਰਨ ਆਵੇ ਬੰਦਾ, ਉਹਦਾ ਅੱਜ ਤੱਕ ਫੋਟੋਆਂ ਹੈਗੀਆਂ ਨੇ ਉਹਦੀਆਂ, ਉਹਦਾ ਪਿੰਡ ਦਾ ਨਾ ਪਤਾ ਲੱਗੇ, ਉਹਦੇ ਪਰਿਵਾਰ ਦਾ ਨਾ ਪਤਾ ਲੱਗੇ, ਇਹ ਕਿਵੇਂ ਹੋ ਸਕਦਾ? ਹਰੇਕ ਦੇ ਫਿੰਗਰਪ੍ਰਿੰਟ ਨੇ ਵੀ ਕਿਹਦਾ ਕਿੱਥੇ ਦਾ ਵਸਿੰਦਾ, ਕੌਣ ਆ ਇਹ। ਅਜੇ ਤੱਕ ਨਾ ਸਰਕਾਰ ਨੇ ਕੱਢਿਆ, ਨਾ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਪਤਾ ਕਰਿਆ। ਪਹਿਲਾਂ ਤਾਂ ਉਸੇ ਜਥੇਦਾਰ ਗੜਗੱਜ ਸਾਹਿਬ ਨੂੰ ਮੈਂ ਕਹਿੰਦਾ ਉਸ ਬੰਦੇ ਸ਼ਖਸ ਦਾ ਪਤਾ ਕਰੋ ਜਿਹੜਾ ਸਾਡੇ ਗੁਰੂ ਦਰਬਾਰ ਸਾਹਿਬ ਦੇ ਵਿੱਚ ਛਾਲ ਮਾਰ ਕੇ ਸੰਗਤਾਂ ਨੇ ਸੋਧਾ ਲਾਤਾ ਸੀ ਉਹਦਾ, ਉਹ ਕਿੱਥੇ ਦਾ ਬੰਦਾ ਸੀ, ਕੌਣ ਸੀ, ਕਿੱਥੋਂ ਆਇਆ। ਇਸ ਗੱਲ ਦਾ ਸ਼੍ਰੋਮਣੀ ਕਮੇਟੀ ਜਵਾਬ ਦੇ ਆ, ਸਾਨੂੰ ਦੱਸੇ ਵੀ ਉਹ ਕਿੱਥੇ ਦਾ ਸੀਗਾ।
ਠੀਕ ਹੈ, ਬਿਲਕੁਲ।
ਬਹੁਤ ਕੁਛ ਆ, ਬਹੁਤ ਕੁਛ ਆ। ਗੁਰੂ ਸਾਹਿਬ ਇਹਨਾਂ ਨੇ ਬਹੁਤ ਕੁਛ ਕਰਿਆ, ਰੋਲ ਤਾਂ ਇਹਨਾਂ ਨੇ ਗੁਰੂ ਸਾਹਿਬ ਦੀ ਬਹੁਤ ਵੱਡੀਆਂ ਬੇਅਦਬੀਆਂ ਕਰੀਆਂ ਨੇ। ਇਹ ਕੀ ਜਾਣਦੇ ਨੇ ਜੇ ਬਾਦਲ ਦੇ ਚਮਚੇ ਹੁਣ ਇੱਥੇ ਕਮੈਂਟ ਕਰਨਗੇ ਵੀ ਬਾਬਾ ਸਰਕਾਰੀ ਹੋ ਗਿਆ। ਮੈਂ ਸਰਕਾਰੀ ਨਹੀਂ, ਮੈਂ ਤਾਂ ਗੁਰੂ ਦਾ ਕੁੱਤਾਂਗਾ, ਗੁਰੂ ਦਾ ਬੋਲੂੰਗਾ, ਸੱਚ ਬੋਲੂੰਗਾ। ਜਿਹੜੀਆਂ ਜੇ ਗੱਲਾਂ ਨਹੀਂ ਹੋਈਆਂ ਸਾਡੇ ਸਾਹਮਣੇ ਬੈਠਣ, ਇਹ ਗੱਲਾਂ ਦਾ ਜਵਾਬ ਦੇਣੇ, ਪਰ ਇਹਨਾਂ ਕੋਲ ਜਵਾਬ ਹੈ ਨਹੀਂ। ਜਿਹੜਾ ਕੁਛ ਇਹਨਾਂ ਨੇ ਕੁਛ ਕਰਿਆ ਇਹਨਾਂ ਨੇ, ਉਹ ਗੁਰੂ ਜਾਣਦਾ, ਗੁਰੂ ਨਿਪਟੂਗਾ। ਜਿਹੜਾ ਉਹਨਾਂ ਦਾ ਸਾਥ ਦੇ ਰਹੇ ਨੇ ਉਹ ਵੀ ਦੋਸ਼ੀ ਨੇ। ਚੱਕ ਕੇ ਤਾਂ ਝੰਡੇ ਮਾਂ ਦੇ ਪੁੱਤੇ ਤੁਰੋ, ਕਹਿੰਦੇ ਅਸੀਂ ਬਾਦਲ ਨੂੰ ਬਣਾਵਾਂਗੇ, ਇਹ ਨਹੀਂ ਆਉਂਦਾ। ਗੁਰੂ ਦੀ ਮਾਰ ਪਊ। 450 ਸਰੂਪ, 228 ਸਰੂਪ, 328 ਸਰੂਪ, 200 ਸਰੂਪ, ਪੋਥੀਆਂ ਅਣਗਿਣਤ, ਜਿਹੜੇ ਅੱਗ ਲੱਗੇ ਉਹ ਹਿਸਾਬ ਕਿਤਾਬ ਕਿੱਥੇ ਦੇਣਗੇ?
ਠੀਕ।
ਉਹ ਗੁਰੂ ਜੀ ਨੂੰ ਅਸੀਂ ਸਾਰਾ ਵਰਲਡ ਨਮਸਕਾਰ ਕਰਦਾ, ਆਏ ਹੱਥ ਜੋੜ ਕੇ ਨਮਸਕਾਰ ਕਰਦਾ। ਉਹਨਾਂ ਨੇ ਉਹ ਖੁਰਦ ਬੁਰਦ ਪਤਾ ਨਹੀਂ ਕਿੰਨੀਆਂ ਕਿ ਬੇਅਦਬੀਆਂ ਬਹੁਤ ਸਾਰੀਆਂ ਹੋਈਆਂ ਨੇ ਅਜੇ ਖੜੇ ਬਹੁਤ ਨੇ ਬਾਹਰ ਨੇ ਹਜੇ ਜਿਹੜੀਆਂ ਸਿੱਖਾਂ ਦੇ ਜ਼ਿਹਨ ਦੇ ਵਿੱਚ ਬਹੁਤ ਪੋਥੀਆਂ ਨਹੀਂ ਲਾਪਤਾ ਨੇ। ਭਾਈ ਰਣਜੀਤ ਸਿੰਘ ਦੱਸਦੇ ਨੇ ਬਹੁਤ ਕੁਛ ਆ, ਸੁਨਹਿਰੀ ਪੋਥੀਆਂ, ਹੋਰ ਬਹੁਤ ਕੁਛ ਆ।
ਠੀਕ ਹੈ, ਬਹੁਤ ਸ਼ੁਕਰੀਆ। ਬਾਬਾ ਰਾਏ ਰਾਜ ਸਿੰਘ ਸਾਡੇ ਨਾਲ ਸੀਗੇ, ਤਾਂ ਅਸੀਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਇੱਕ FIR ਦਰਜ ਹੋਈ ਹੈ, ਜਿਹਦੇ ਵਿੱਚ 16 ਜਿਹੜੇ ਮੈਂਬਰ ਸੀਗੇ SGPC ਦੇ, ਜਿਹੜੇ ਕਰਮਚਾਰੀ ਸੀਗੇ, ਉਹਨਾਂ ਦੇ ਨਾਮ ਪਾਏ ਗਏ ਨੇ। ਪਰ ਇਹ ਹੁਣ ਇਹ ਵੀ ਕਹਿ ਰਿਹਾ ਕਿ ਵੀ ਜੇ FIR ਦਰਜ ਹੋਈ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਦੂਜਾ ਕਿ ਜਦੋਂ ਜਿਸ ਵੇਲੇ ਕੁੱਟਿਆ ਸੀਗਾ, ਬੀਬੀਆਂ ਦੇ ਕੱਪੜੇ ਤੱਕ ਪਾੜ ਦਿੱਤੇ ਸੀਗੇ, ਉਹ ਬੰਦਿਆਂ ਨੂੰ ਵੀ ਲੱਭ ਕੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ।